ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਹੋ ਸਾਡੇ ਅੱਗੇ ਗਮ ਵੀ ਸਿਰ ਝੁਕਾਉਂਦੇ ਨੇ ਤੇ ਪੀੜਾਂ ਲੰਘ ਜਾਂਦੀਆਂ ਸਾਨੂੰ ਮੱਥੇ ਟੇਕ ਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤਾਹਿਰਾ ਬਸੀਨ ਤੇ ਮੇਰੇ ਨਾਲ ਹਨ ammy virk, ਜਿਨ੍ਹਾਂ ਦਾ ਅੱਜ ਨਵਾਂ ਗਾਣਾ Yaar Jundi De ਰਿਲੀਜ਼ ਹੋਇਆ ਹੈ ਤੇ ਬਹੁਤ ਛੇਤੀ ਐਸੇ ਹੀ ਮਹੀਨੇ ਇਹ ਵੱਡੇ ਪਰਦੇ ਤੇ ਵੀ ਕਦਮ ਰੱਖਣ ਵਾਲੇ ਹਨ। ਸਤਿ ਸ਼੍ਰੀ ਅਕਾਲ ਐਮੀ, how are you?
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ABP ਸਾਂਝਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਨਵਾਂ ਟਰੈਕ ਰਿਲੀਜ਼ ਹੋਇਆ ਹੈ Yaar Jundi De, ਕੁਝ ਡਿਫਰੈਂਟ ਲੁੱਕ ਨਜ਼ਰ ਆ ਰਹੀ ਹੈ ਪੋਸਟਰ ਵਿੱਚ, ਅਸੀਂ ਵੇਖਿਆ ਅੱਜ ਤੱਕ ਜੋ ਐਮੀ ਨੇ ਨਹੀਂ ਕੀਤਾ।
ਹਾਂਜੀ, ਇਹ ਅਸਲ ਯਾਰਾਂ ਦੋਸਤਾਂ ਦੀ ਗੱਲ ਹੈ। ਮੇਰਾ ਪਹਿਲਾਂ ਕੋਈ ਮਿੱਤਰਾਂ ਪਿਆਰਿਆਂ ਤੇ ਗਾਣਾ ਨਹੀਂ ਆਇਆ, ਹੁਣ ਅੱਗੇ ਕਰਨੇ ਸ਼ੁਰੂ ਕੀਤੇ ਕਿਉਂਕਿ ਨਾਲ ਮੋਸਟਲੀ ਯਾਰ ਦੋਸਤ ਹੀ ਹੁੰਦੇ। ਸੋ ਉਹੋ ਜਿਹੇ ਮਿੱਤਰਾਂ ਦੀ ਗੱਲ ਕਰੀ ਹੈ ਤੇ ਉਹ ਜਿਹੋ ਜਿਹਾ ਪੋਸਟਰ ਹੈ ਉਹੋ ਜਿਹਾ ਮੇਰਾ, ਜਾਣੀ ਕਿ ਮੇਰੀ ਇਮੇਜ ਨਹੀਂ ਹੈਗੀ ਗਾਣੇ ਦੇ ਵਿੱਚ, ਮੇਰੀ ਹੋਰ ਟਾਈਪ ਇਮੇਜ ਆ। ਬਾਕੀ ਅੱਜ ਲੋਕਾਂ ਨੇ ਵੇਖ ਲੈਣਾ ਆ ਤੇ ਸਾਰਾ ਕੁਝ ਲੋਕਾਂ ਨੇ ਜਿਨ੍ਹਾਂ ਨੇ ਨਹੀਂ ਵੇਖਿਆ ਵੇਖ ਵੀ ਲੈਣਗੇ ਤੇ ਆਪੇ ਉਹਨਾਂ ਨੇ ਵਿਊਜ਼ ਦੇਣੇ ਆ ਅੱਗੇ।
ਵਿਊਜ਼ ਦੇਣੇ, ਪਰ ਕੀ ਡਿਫਰੈਂਟ ਕਰਨ ਵਾਲੇ ਹੋ ਇਸ ਵਾਰ? Because ਤੁਸੀਂ ਕਹਿ ਰਹੇ ਹੋ ਪੋਸਟਰ 'ਚ ਕੁਝ ਹੋਰ ਹੈ ਤੇ ਗਾਣੇ 'ਚ ਤੁਹਾਡੀ ਇਮੇਜ ਕੁਝ ਹੋਰ ਹੈ, ਸੋ ਸਸਪੈਂਸ ਕ੍ਰੀਏਟ ਕੀਤਾ ਤੁਸੀਂ ਆਪਣੇ ਫੈਨਸ ਵਿੱਚ।
ਨਹੀਂ, ਉਹ ਜਿਹੜਾ ਮਤਲਬ ਰਫਲਾਂ ਦਨਾਲੀਆਂ ਵਾਲੇ ਉਹ ਮਿੱਤਰ ਪਿਆਰੀ ਹੈ ਤੇ ਆਪਣਾ ਦੂਜਾ ਸਰਦਾਰੀ ਟਾਈਪ ਜੀ ਗੱਲਬਾਤ ਆ ਉਹਦੇ 'ਚ, ਜਾਣੀ ਕਿ ਬਸ ਜਿਹੋ ਜਿਹਾ ਇੱਕ ਚੰਗਾ ਬੰਦਾ ਹੁੰਦਾ ਪਿੰਡ ਦਾ, ਤੁਸੀਂ ਬੰਦਾ ਕਹਿ ਸਕਦੇ ਹੋ ਇੱਕ ਹਵੇਲੀ ਵਾਲਾ ਬੰਦਾ, ਜਿਹੜਾ ਚੰਗਾ ਬੰਦਾ, ਜਿਹੜਾ ਸਮਾਜ ਸੁਧਾਰਕ ਬੰਦਾ, ਉਹ ਵਿਖਾਇਆ ਗਿਆ।
ਅੱਛਾ, because ਇਸ ਕਿਸ ਲਈ, ਮਤਲਬ because ਅੱਜ ਕੱਲ੍ਹ ਟ੍ਰੈਂਡ ਜਿਹਾ ਵੀ ਚੱਲ ਰਿਹਾ। ਪਹਿਲਾਂ ਸਿੱਪੀ ਗਿੱਲ ਦਾ ਵੀ ਇੱਕ ਗਾਣਾ ਆਇਆ ਸਰਦਾਰ, ਹੈ ਨਾ, ਉਹ ਵੀ ਇੱਕ ਮੈਸੇਜ ਲੈ ਕੇ ਆਏ, ਇੱਕ ਦੋ ਹੋਰ ਗਾਣੇ ਵੀ ਆ ਚੁੱਕੇ ਨੇ, ਤਾਂ ਹੀ ਤੁਸੀਂ ਇਹੋ ਜਿਹਾ ਕਨਸੈਪਟ ਲੈ ਕੇ ਆਏ?
ਸਾਡਾ ਕਾਫੀ ਟਾਈਮ ਤੋਂ ਮੇਰਾ ਵੀਡੀਓ ਹੋਇਆ ਹੋਇਆ, ਮੈਨੂੰ ਲੱਗਦਾ ਮੇਬੀ ਮਾਰਚ ਦਾ ਸ਼ੂਟ, ਮੇਰੀ ਫਿਲਮ ਸ਼ੂਟ ਤੋਂ ਪਹਿਲਾਂ ਦਾ ਅਸੀਂ ਸ਼ੂਟ ਕੀਤਾ ਹੋਇਆ। ਤੋਂ ਤੇ ਇੱਕ ਮੈਂ ਪਹਿਲਾਂ ਗਾਣਾ ਵਿੱਚ ਰਿਲੀਜ਼ ਕਰਨਾ ਸੀਗਾ ਸੁਰਮਟ ਸੈਂਡ, ਉਹ ਅਸੀਂ ਥੋੜ੍ਹਾ ਰੀਸ਼ੂਟ ਕਰਨ ਦੇ ਕਰਕੇ ਅਸੀਂ ਥੋੜ੍ਹਾ ਡੀਲੇ ਕੀਤਾ ਤੇ ਤਾਂ ਕਰਕੇ ਹੁਣ ਅਸੀਂ ਇਹਨੂੰ ਪਹਿਲਾਂ ਰਿਲੀਜ਼ ਕਰ ਰਹੇ ਹਾਂ। ਤੇ ਆਈਡੀਆ ਚੱਲਦੇ ਰਹਿੰਦੇ ਆ ਤੇ ਕਿਸੇ ਨੂੰ ਕੋਈ ਚੰਗਾ ਮੈਸੇਜ ਦੇਵਾਂਗੇ ਤਾਂ ਉਹਦੇ ਲਈ ਆਪਾਂ ਨੂੰ ਹਨਾ ਬੈਟਰ ਹੈ, ਲੋਕੀ ਵੀ ਸਲਾਉਣਗੇ ਹਨਾ। ਗਾਣੇ ਤਾਂ ਚੱਲਦੇ ਰਹਿੰਦੇ, ਮੰਡੀਰ ਵਾਲੇ ਗਾਣੇ ਤਾਂ ਸਾਰੇ ਗਾਉਂਦੇ ਹਨਾ।
ਓਕੇ, ਸੋ ਫਿਲਮ ਦਾ ਸ਼ੂਟ ਤੁਸੀਂ ਗੱਲ ਛੇੜੀ ਹੈ, ਫਿਲਮ, ਪਹਿਲੀ ਫਿਲਮ ਅੰਗਰੇਜ਼, I think ਹਾਕਮ ਦਾ ਕਰੈਕਟਰ ਤੁਸੀਂ ਪਲੇ ਕਰ ਰਹੇ ਹੋ, ਰਾਈਟ?
ਯਾ ਹਾਂਜੀ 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 ਹਾਂਜੀ
ਸੋ ਬਹੁਤ ਟਾਈਮ ਤੋਂ I think ਤੁਹਾਨੂੰ ਆਫਰਸ ਆ ਵੀ ਰਹੇ ਸੀ, ਬਟ ਤੁਸੀਂ ਕੋਈ ਵੀ ਕਿਸੇ ਵੀ ਫਿਲਮ ਨੂੰ ਹਾਂ ਨਹੀਂ ਕੀਤੀ ਸੀ।
ਹਾਂਜੀ।
ਅੰਗਰੇਜ਼ ਨੂੰ ਕਿਵੇਂ ਹਾਂ ਕੀਤੀ ਕਿ ਅੰਗਰੇਜ਼ ਨਾਲ ਜੁੜਨਾ ਹੋਇਆ ਕਿਵੇਂ?
ਬਿਨਾਂ ਸੋਚੇ ਹੀ, ਬਿਨਾਂ ਸੋਚੇ ਉਹ ਮਿਲੇ ਅਮਰਿੰਦਰ ਭਾਜੀ ਹੋਣੀ ਵੀ ਸਾਰੇ, ਉਹਨਾਂ ਦੇ ਨਾਲ ਕਾਰਜ ਭਾਜੀ ਹੋਣੀ ਤੇ ਜਿਹੜੇ ਵੀ ਸਾਰੇ ਪ੍ਰੋਡਿਊਸਰ ਸੱਜਣ ਮਿੱਤਰ ਸੀਗੇ ਸਾਰੇ ਹਨਾ। ਤੇ ਕਹਿੰਦੇ ਵੀ ਇੱਦਾਂ ਇੱਦਾਂ ਦਾ ਕਰੈਕਟਰ ਹੈ, ਲਾਹੌਰੀਆ ਕਰੈਕਟਰ ਹੈ, ਅਸੀਂ ਹੈਗੇ ਵੀ ਪਾਕਿਸਤਾਨ ਤੋਂ ਆ ਤੇ ਮੇਰੀ ਬੋਲੀ ਵੈਸੇ ਘਰ ਅਸੀਂ ਜਦੋਂ ਬੋਲਦੇ ਹਾਂ ਸਾਡੀ ਬੋਲੀ ਵੀ ਭਾਊਆਂ ਵਾਲੀ ਆ ਪਾਕਿਸਤਾਨੀਆਂ ਦੀ, ਤੇ ਉਹ ਕਰੈਕਟਰ ਨੇ ਵੀ ਪਾਕਿਸਤਾਨੀ, ਫਿਰ ਤਾਂ ਮੇਰਾ ਦਿਲ ਕੀਤਾ ਚਲੋ ਆਪਾਂ ਕਰੀਏ ਹਨਾ। ਤੇ ਬਾਕੀ ਹੈ 1945 ਦੀ ਸਟੋਰੀ ਪੁਰਾਣੀ ਹਨਾ, ਕੁਝ ਦੱਸਿਆ ਗਿਆ ਉਦੋਂ ਦਾ ਇਸ਼ਕ ਮੁਹੱਬਤ ਇਹ ਉਹ ਸਾਰਾ ਦੱਸਿਆ ਗਿਆ।
ਤੇ ਵਧੀਆ ਲੱਗਿਆ ਉਹ। ਤੇ ਬਾਕੀ ਤੁਸੀਂ ਫਿਲਮ ਦੇਖੋਗੇ 31 ਜੁਲਾਈ ਨੂੰ, ਤੇ ਰੱਬ ਸੁੱਖ ਰੱਖੇ, ਵਧੀਆ ਹੋਊਗਾ ਸਾਰਾ।
ਪਰ ਤੁਹਾਡਾ ਡੈਬਿਊ ਹੈ, ਸੋ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਸੈੱਟ ਤੇ? Because ਪਹਿਲੀ ਵਾਰੀ ਐਕਟਿੰਗ ਕਰ ਰਹੇ ਸੀ। ਵੀਡੀਓਜ਼ 'ਚ ਵੀ ਐਕਟਿੰਗ ਹੁੰਦੀ ਹੈ ਪਰ ਡਾਇਲੌਗ ਡਿਲੀਵਰੀ ਨਹੀਂ ਹੁੰਦੀ ਵੀਡੀਓਜ਼ 'ਚ।
ਯਾ
ਸੋ ਕੋਈ ਦਿੱਕਤ ਆਈ ਜਾਂ ਕੋਈ ਚੰਗੇ ਐਕਸਪੀਰੀਅੰਸ ਰਹੇ ਹੋਣ ਸੈੱਟ ਤੇ?
ਪਹਿਲੇ ਪਹਿਲੇ ਦਿਨ ਥੋੜਾ ਨਰਵਸ ਸੀਗਾ ਬਸ, ਫਿਰ ਜਦੋਂ ਦੂਜੇ ਦਿਨ ਤੋਂ ਸ਼ੁਰੂ ਹੋਇਆ ਫਿਰ ਨਹੀਂ ਦਬਿਆ। ਫਿਰ ਤਾਂ ਨਾਲ ਦੇ ਸਾਰੇ ਮਿੱਤਰ ਪਿਆਰੇ ਉਹ ਵੀ ਤੇ ਨਾਲ ਜਿਹੜੇ ਸਾਰਿਆਂ ਨੇ ਸਪੋਰਟ ਕੀਤੀ, ਕਿਉਂਕਿ ਹੁਣ ਅੰਬਰ ਭਾਜੀ ਜਿਨ੍ਹਾਂ ਨੇ ਲਿਖੀ ਆ, ਉਹ 24 ਆਵਰਸ ਨਾਲ ਹੁੰਦੇ ਸੀ। ਉਹਨਾਂ ਨੇ ਦੱਸਣਾ, ਅਮਰਿੰਦਰ ਭਾਜੀ ਔਨ the set, ਭਾਵੇਂ ਉਹਨਾਂ ਦਾ ਸ਼ਾਟ ਹੈਗਾ ਭਾਵੇਂ ਨਹੀਂ ਹੈਗਾ, ਉਹਨਾਂ ਨੇ ਉੱਥੇ ਹੀ ਬਹਿਣਾ ਕੁਰਸੀ ਡਾਹ ਕੇ, ਭਾਵੇਂ ਧੁੱਪ ਆ ਭਾਵੇਂ ਛਾਂ ਆ। ਉਹਨਾਂ ਨੇ ਐਮੀ ਨੇ ਦੱਸਣਾ ਵੀ ਐਮੀ ਇਦਾਂ ਕਰਨਾ, ਐਮੀ ਇਦਾਂ ਕਰਨਾ। ਸੋ ਉਹਨਾਂ ਦਾ ਵੀ ਮੈਂ ਬਹੁਤ ਬਹੁਤ thank you ਕਰਦਾ। ਕਾਰਜ ਭਾਜੀ ਹੋਣੀ, ਸਾਰੇ ਵੀ ਪ੍ਰੋਡਿਊਸਰਸ ਵੀ, ਡਾਇਰੈਕਟਰ ਸਿਮਰ ਭਾਜੀ ਬਹੁਤ ਜ਼ਿਆਦਾ ਵਧੀਆ, ਤੇ ਬਾਕੀ ਕਾਸਟਿੰਗ ਸਾਡੇ ਸਪੋਰਟ ਬਾਏ ਤੋਂ ਲੈ ਕੇ ਡਾਇਰੈਕਟਰ ਪ੍ਰੋਡਿਊਸਰਸ ਤੱਕ ਸਾਡੀ ਸਪੋਰਟ ਕੀਤੀ ਆ ਸਾਰਿਆਂ ਨੇ ਮੇਰੀ। ਸੋ ਤਾਂ ਕਰਕੇ ਬਹੁਤ ਜ਼ਿਆਦਾ ਵਧੀਆ ਰਿਹਾ ਐਕਸਪੀਰੀਅੰਸ ਮੇਰਾ ਪਹਿਲਾਂ।
ਟ੍ਰੇਲਰ ਵੀ ਆਊਟ ਹੋ ਗਿਆ ਤੇ ਤੁਹਾਨੂੰ ਬਹੁਤ ਇੰਟਰਸਟਿੰਗ ਵਿਊਜ਼ ਮਿਲ ਰਹੇ ਨੇ। ਸਭ ਤੋਂ ਇੰਟਰਸਟਿੰਗ ਕੈਰੈਕਟਰ ਤੁਹਾਡਾ ਹੀ ਲੱਗ ਰਿਹਾ।
ਯਾ, ਉਹ ਸਾਰੀ ਫਿਲਮ ਐਕਚੁਅਲੀ ਹੋਊਗੀ ਮੇਰੇ ਕਰਕੇ ਨਾ, ਪੁੱਠੀ ਸਿੱਧੀ ਹੋਣੀ ਮੇਰੇ ਕਰਕੇ ਹੋਣੀ ਆ। ਅਮਰਿੰਦਰ ਭਾਜੀ ਤਾਂ ਚਲੋ ਇੱਕ ਲੀਡਿੰਗ ਐਕਟਰ ਹੈ ਨਾ, ਉਹਨਾਂ ਤੇ ਤਾਂ ਲੋਕਾਂ ਨੇ ਧਿਆਨ ਦੇਣਾ ਹੀ ਦੇਣਾ, ਕਿਉਂਕਿ ਉਹਨਾਂ ਨੂੰ ਤਾਂ ਵੇਖਣਾ ਹੀ ਵੇਖਣਾ ਹੈ ਨਾ, ਕਿਉਂਕਿ ਮੋਸਟ ਆਫ the time ਦੇਖਣਗੇ ਉਹ ਸਕਰੀਨ ਤੇ, ਤੇ ਬਾਕੀ ਸਟੋਰੀ ਕਿਉਂਕਿ ਉਹਨਾਂ ਦੀ ਆ, ਤੇ ਸਟੋਰੀ ਪੁੱਠੀ ਸਿੱਧੀ ਮੈਂ ਕਰਨੀ ਆ ਫਿਲਮ ਦੇ ਵਿੱਚ ਵੀ ਆਹ ਕੀ ਹੋ ਰਿਹਾ, ਆਹ ਕੀ ਹੋ ਰਿਹਾ, ਆਹ ਕੀ ਹੋ ਰਿਹਾ, ਉਹ ਚੀਜ਼ਾਂ ਹੋਣਗੀਆਂ।
ਸੋ ਹੈ ਕਾਮੇਡੀ ਫਿਲਮ ਹੀ? Because trailer ਦਾ ਕਾਫੀ
comedy ਵੀ ਆ, ਪਿਆਰੀ ਜੀ ਫਿਲਮ ਆ, ਪਿਆਰੀ ਜੀ ਫਿਲਮ ਆ, ਯਾਨੀ ਕਿ ਉਹ ਨਹੀਂਗਾ ਕਿਸੇ ਨੂੰ ਮੁੱਕੀ ਵਾਲਾ, ਨਾ ਕਿਸੇ ਨੂੰ ਗਾਲ ਕੱਢਣੀ ਆ, ਉਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਆਮ ਸਿੱਧੀ ਜੀ ਫਿਲਮ ਆ, ਬਹੁਤ ਫੈਮਿਲੀ ਮੂਵੀ ਆ, ਵੀ ਫੈਮਿਲੀ ਦਾ ਕੱਲਾ ਕੱਲਾ ਮੈਂਬਰ ਜਾ ਕੇ ਦੇਖ ਸਕਦਾ, ਕੋਈ ਵੀ ਇਹ 'ਚ ਨੰਗੇਜ਼ਪਨ ਨਹੀਂ, ਕੋਈ ਵੀ ਗੰਦ ਕੁਛ ਨਹੀਂ ਹੈਗਾ, ਸਾਫ ਸੁਥਰੇ ਡਾਇਲੋਗ ਆ, ਸਾਫ ਸੁਥਰੀ ਸਾਰੀ ਫਿਲਮ ਹੈ।
ਆਪਣੇ ਡੈਬਿਊ ਲਈ ਐਸੇ ਤਰੀਕੇ ਦੇ ਰੋਲ ਦਾ ਤੁਹਾਨੂੰ ਇੰਤਜ਼ਾਰ ਸੀ?
ਇਸੇ ਤਰੀਕੇ ਮੈਨੂੰ ਐਕਟਿੰਗ ਦਾ ਇੰਤਜ਼ਾਰ ਸੀਗਾ ਤੇ ਉਹ ਮੈਂ 'ਚ ਕਰੀ ਆ, ਤੇ ਜੇ ਮੈਂ ਅਗਲੀ ਫਿਲਮ ਵੀ ਕਰੂੰਗਾ ਉਹਦੇ 'ਚ ਵੀ ਮੈਂ ਐਕਟਿੰਗ ਕਰੂੰਗਾ। ਮੈਨੂੰ ਕੋਈ ਜ਼ਿਆਦਾ ਪੈਸਿਆਂ ਦਾ ਵੀ ਹੈ ਨਹੀਂਗਾ ਕੀੜਾ, ਪੈਸਿਆਂ ਦਾ ਵੀ ਐਂ ਵੀ ਜੇ ਪੈਸਿਆਂ ਤੋਂ ਬਿਨਾਂ ਵੀ ਸਰਦਾ ਹੋਵੇ ਤਾਂ ਆਪਾਂ ਸਾਰੀ ਜਾਵਾਂਗੇ, ਪਰ ਪੈਸਿਆਂ ਤੋਂ ਬਿਨਾਂ ਸਰਦਾ ਨਹੀਂ, ਤਾਂ ਕਰਕੇ ਚੱਕਰ ਇਹ ਹੈ।
ਬਿਲਕੁਲ। ਤੇ ਐਕਟਿੰਗ ਦਾ ਤੁਸੀਂ ਕਿਹਾ ਤੁਹਾਨੂੰ ਸ਼ੌਕ ਹੈ, ਕਦੋਂ ਤੋਂ? ਸਿੰਗਿੰਗ ਤੋਂ ਪਹਿਲਾਂ ਦਾ ਜਾਂ ਸਿੰਗਿੰਗ 'ਚ ਆਉਣ ਤੋਂ ਬਾਅਦ ਹੋਇਆ?
ਨਹੀਂ, ਹੁਣ ਆਪਾਂ ਜਿਹੜੀ ਚੀਜ਼ 'ਚ ਵੜ ਹੀ ਗਏ ਤੇ ਉਹਨੂੰ ਆਪਾਂ ਲਾਈਕ ਪ੍ਰੋਫੈਸ਼ਨਲੀ ਉਹਨੂੰ ਕਰਨਾ ਚਾਹੀਦਾ ਹਨਾ। ਜੇ ਆਪਾਂ ਗਾਉਣ ਲੱਗ ਪਏ ਤੇ ਇਹ ਸਾਰੀਆਂ ਕੈਟੇਗਰੀ ਇਹ ਗਾਉਣ ਨਾਲ ਆਪਣੇ ਜਿਹੜੇ ਪੰਜਾਬ ਦੇ ਲੋਕ ਆ, ਉਹ ਮੋਸਟਲੀ ਜਿਹੜੇ ਬੰਬੇ ਤੋਂ ਆਉਂਦੇ ਆ, ਕਈ ਐਕਟਰਸ ਬੰਬੇ ਤੋਂ ਆਉਂਦੇ ਆ, ਉਹਨਾਂ ਨੂੰ ਨਹੀਂ ਐਕਸੈਪਟ ਕਰਦੇ। ਇੱਥੇ ਜੇ ਕੋਈ ਪੰਜਾਬ ਦਾ ਸਿੰਗਰ ਮੂਵੀ ਕਰੂਗਾ ਤੇ ਉਹਨੂੰ ਲੋਕੀ ਜਲਦੀ ਐਕਸੈਪਟ ਕਰ ਲੈਂਦੇ, ਕਿਉਂਕਿ ਉਹਨੂੰ ਜਾਣਦੇ ਵੀ ਆ, ਉਹਨੂੰ ਆਲਰੇਡੀ ਵੀਡੀਓਜ਼ ਦੇ ਵਿੱਚ ਦੇਖਿਆ ਵੀ ਹੋਇਆ, ਤੇ ਉਹਨੂੰ ਬੋਲਣਾ ਪਸੰਦ ਕਰਦੇ, ਮਤਲਬ ਜਦੋਂ ਬੋਲੂਗਾ ਉਹਨੂੰ ਦੇਖਣਾ ਪਸੰਦ ਕਰਦੇ ਲੋਕੀ ਵੀ ਕਿੱਦਾਂ ਦੀ ਇਹਦੀ ਆਵਾਜ਼ ਹੈ ਜਦੋਂ ਨਾਰਮਲ ਗੱਲ ਕਰਦਾ ਹਨਾ।
ਕੀ ਇਸ ਕੈਰੈਕਟਰ 'ਚ ਇਹੋ ਜਿਹੀ ਵੀ ਕੋਈ ਸਿਮਿਲੈਰਿਟੀ ਹੈ ਜਿਹੜੀ ਐਮੀ 'ਚ ਵੀ ਹੈ? ਕੋਈ ਤੁਹਾਡੀ ਵੀ ਕੁਆਲਿਟੀ ਜਿਹੜੀ ਉਸ ਕੈਰੈਕਟਰ 'ਚ ਹੋਵੇ ਜਿਸ ਨਾਲ ਉਸ ਕੈਰੈਕਟਰ ਨੂੰ ਪਿਕ ਕਰਨਾ ਤੁਹਾਡੇ ਲਈ ਈਜ਼ੀ ਹੋ ਗਿਆ ਹੋਵੇ?
ਨਹੀਂ, ਅਸਲ 'ਚ ਉਹੀ ਸੀਗਾ ਵੀ ਮਤਲਬ ਜਿਹੜੀ ਬੋਲੀ ਸਾਡੀ ਲਾਹੌਰੀਆ ਕਰੈਕਟਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਲਾਹੌਰੀਆ ਜਿਹੜਾ ਕਰੈਕਟਰ ਆ ਵੀ ਸਾਡੀ ਬੋਲੀ ਉਦਾਂ ਦੀ ਸੀ। ਮੈਂ ਉਧਰੋਂ ਸੀ ਗੁਜਰਾਂਵਾਲੇ ਤੋਂ, ਪਾਕਿਸਤਾਨ ਤੋਂ ਹਨਾ, ਸਾਰੇ ਮਤਲਬ ਸਾਡੇ ਦਾਦਾ ਜੀ ਹੋਣੀ ਆਏ ਸੀ ਉੱਧਰੋਂ, ਤੇ ਉਹ ਬੋਲੀ ਤਾਂ ਕਰਕੇ ਜਲਦੀ ਮੈਂ ਬੋਲ ਸਕਿਆ ਹਨਾ, ਤੇ ਉਹ ਤਾਂ ਕਰਕੇ ਉਹ ਕਰੈਕਟਰ ਨੂੰ ਸੂਟ ਕਰਦੀ ਆ। ਜਦੋਂ ਤੁਸੀਂ ਡਾਇਲੌਗ ਸੁਣੇ ਹੋਣਗੇ, ਅਸੀਂ ਭੌਂਕਿਆਂ ਦੇ ਵੱਜਦੇ ਪਿੰਡ ਅਸੀਂ, ਤੇ ਉਹ ਚੀਜ਼ਾਂ ਸਾਰੀਆਂ ਪੁਰਾਣੀਆਂ ਵੀ ਹੈ ਨਾ ਕਿ ਪੜ੍ਹਿਆ ਲਿਖਿਆ ਹੋਣਾ ਤਾਂ ਜ਼ਰੂਰੀ ਹੈ ਨਾ, ਉਹ ਸਾਰੀਆਂ ਗੱਲਾਂ। ਬਾਕੀ ਤੁਸੀਂ ਫਿਲਮ ਦੇ ਵਿੱਚ ਦੇਖੋਗੇ ਹੋਰ ਕਾਫੀ ਡਾਇਲੌਗ ਆ ਨਾ, ਲਾਈਕ 40-45 ਮਿੰਟ ਘੰਟੇ ਵਾਂਗੂ ਮੂਵੀ ਦੇ ਵਿੱਚ ਮੇਰਾ ਰੋਲ ਘੁੰਮਦਾ ਆ, ਯਾਨੀ ਕਿ ਘੰਟੇ ਦਾ, ਤੇ ਬਾਕੀ ਕਦੇ ਵਿੱਚ ਆ ਗਿਆ ਕਿਤੇ ਚੱਲ ਗਿਆ, ਕਦੇ ਆ ਗਿਆ ਕਿਤੇ ਚੱਲ ਗਿਆ, ਕਦੇ ਮੇਰੀਆਂ ਗੱਲਾਂ ਹੋ ਗਈਆਂ, ਉਹ ਕੁਛ ਆ ਨਾ।
ਸੋ ਸਾਰਾ ਕੁਝ। ਬਾਕੀ ਜਿਹੜਾ ਉਹ ਕਰੈਕਟਰ ਆ, ਉਹ ਥੋੜਾ ਹੈਗਾ ਫਲਰਟੀ।
ਅੱਛਾ।
ਜਿਹੜਾ ਕਰੈਕਟਰ ਥੋੜਾ ਫਲਰਟ, ਤੇ ਮੈਂ ਰੀਅਲ ਲਾਈਫ 'ਚ ਬਹੁਤ ਘੱਟ ਆ, ਪਹਿਲਾਂ ਹੁੰਦਾ ਸੀ।
ਹਾਂ, ਤਾਂ ਹੀ ਅਮਰਿੰਦਰ ਗਿੱਲ ਦੁਖੀ ਹੋ ਰਹੇ ਨੇ ਬਹੁਤ ਟ੍ਰੇਲਰ 'ਚ।
ਉਹ ਖੱਜਲ ਹੁੰਦਾ ਮੈਂ ਤਾਂ ਭਾਜੀ ਬਹੁਤ ਜ਼ਿਆਦਾ। ਬਾਕੀ ਫਿਲਮ ਦੇਖੋਗੇ ਤਾਂ ਜ਼ਿਆਦਾ ਫਨੀ ਹੋਊਗਾ। ਵਧੀਆ ਵਧੀਆ ਲੱਗਿਆ ਜੀ।
ਸੋ ਇਸੇ ਤਰ੍ਹਾਂ ਦੇ ਰੋਲ ਦਾ ਇੰਤਜ਼ਾਰ ਸੀ ਤੁਹਾਨੂੰ ਆਪਣੇ ਡੈਬਿਊ ਲਈ?
ਹਾਂਜੀ, ਬਸ ਮਤਲਬ ਜਿਹਦੇ ਚ ਐਕਟਿੰਗ ਦੇਖੀ, ਹੁਣ ਅੱਗੇ ਫਿਲਮ ਕਰਾਂਗੇ ਤਾਂ ਕੋਈ ਖਰੀ ਕਰਾਂਗੇ ਹਨਾ, ਜਿਹਦੇ ਚ ਵਧੀਆ ਲੱਗੇ, ਰਿਐਲਿਟੀ ਬੇਸਡ ਜਿਹੜੀ ਮਤਲਬ ਆਮ ਲੋਕਾਂ ਨਾਲ ਹੁੰਦੀ ਆ। ਹੁਣ ਅੱਜ ਕੱਲ 80 ਮੁੰਡੇ ਆ, 80 ਮੁੰਡਿਆਂ ਦੇ ਵਿੱਚੋਂ ਦੋ ਹੋ ਗਏ ਅਮਰਿੰਦਰ ਗਿੱਲ ਜਿਹੜੇ ਸਾਊ ਤੇ ਵਿਚਾਰੇ ਹਨਾ, ਲੋਇਲ ਐਂਡ ਆਲ ਸਾਰੇ ਦੋ, ਤੇ ਵਿੱਚੋਂ 98 ਜਿਹੜਾ ਮੈਨੂੰ ਰੋਲ ਮਿਲਿਆ ਹੋਇਆ ਹਾਕਮ ਵਾਂਗੂ ਫਲਰਟੀ, ਜਿੱਥੇ ਕੁੜੀ ਵੇਖੀ ਵੇਖੀ ਉਹ ਵਾਲੀ ਚੀਜ਼ ਆ, ਤੇ ਉਹ ਚੀਜ਼ਾਂ ਵਿਖਾਈਆਂ ਗਈਆਂ ਹਨਾ। ਉਹ ਹੀਰੋ ਤਾਂ ਆਬਵੀਅਸਲੀ ਆਪਾਂ ਚੀਜ਼ ਖਰੀ ਵਿਖਾਉਣੀ ਹੈ ਹਨਾ ਵੀ ਉਹ ਬੰਦਾ ਚੰਗਾ ਯਾ ਟਾਈਮ ਪਾਸ।
ਮਤਲਬ ਸੀਰੀਅਸ ਲਵ ਤੇ ਟਾਈਮ ਪਾਸ ਲਵ।
ਮੇਰਾ ਵਾਲਾ ਐ ਵੀ ਇਹ ਬੰਦਾ ਹੈਗਾ ਹੀ ਇਦਾਂ ਦਾ, ਮਾੜਾ ਨਹੀਂਗਾ ਇਹ ਕੋਈ।
ਇਦਾਂ ਦਾ।
ਮੈਂ ਕੋਈ ਤੱਕ ਮੈਨੂੰ ਤੁਸੀਂ ਬਾਕੀ ਫਿਲਮ ਵੇਖ ਕੇ ਤੁਹਾਨੂੰ ਪਤਾ ਲੱਗ ਜਾਏਗਾ ਵਿੱਚ ਕੀ ਕੁਛ ਹੈ।
ਨਹੀਂ, ਦੱਸ ਦੋ ਜੇ ਦੱਸ ਹੀ ਰਹੇ ਸੀ ਤਾਂ।
ਨਹੀਂ, ਉਹ ਹੈ ਨਹੀਂ, ਉਹ ਸਾਰੀ ਫਿਲਮ ਨਿਕਲ ਜਾਣੀ ਫਿਰ ਉਹ 'ਚ।
ਅੱਛਾ।
ਹਾਂਜੀ ਹਾਂ, ਉਸੇ ਵੇਖ ਕੇ ਪਤਾ ਲੱਗੂ।
ਅੱਛਾ, ਠੀਕ ਹੈ। ਤੇ ਓਵਰਆਲ ਜੇ ਆਪਾਂ ਪੰਜਾਬੀ ਸਿਨੇਮਾ ਦੀ ਗੱਲ ਕਰੀਏ, because ਇੰਨੀ ਚੰਗੀਆਂ ਫਿਲਮਾਂ ਨਹੀਂ ਆ ਰਹੀਆਂ ਜੇ ਵੇਖਿਆ ਜਾਵੇ, ਤੁਹਾਨੂੰ ਕੀ ਲੱਗਦਾ ਪੰਜਾਬੀ ਸਿਨੇਮਾ ਬਾਰੇ ਜਿਹੜੀ ਹੁਣ ਫਿਲਹਾਲ ਪ੍ਰੈਜ਼ੈਂਟ ਕੰਡੀਸ਼ਨ ਹੈ?
ਪ੍ਰੈਜ਼ੈਂਟ ਕੰਡੀਸ਼ਨ ਮਤਲਬ ਮੋਸਟਲੀ ਜਿਹੜੇ ਸਾਰੇ ਐਕਟਰਸ ਐਂਡ ਸਾਰੇ ਹੈ ਨਾ ਪ੍ਰੋਡਿਊਸਰਸ ਆ ਪੰਜਾਬੀ ਇੰਡਸਟਰੀ ਦੇ ਵਿੱਚ, ਇੱਕ ਜਾਂ ਦੋ ਪ੍ਰੋਡਿਊਸਰਸ ਰਿਪੀਟ ਹੁੰਦੇ ਆ ਜਿਨ੍ਹਾਂ ਦੀਆਂ ਪੁਰਾਣੀ ਫਿਲਮਾਂ ਹਿੱਟ ਹੋਈਆਂ। ਬਾਕੀ ਲਾ ਕੇ 10 10 12 12 ਕਰੋੜ ਘਰੇ ਬਹਿ ਜਾਂਦੇ ਕਿਉਂਕਿ ਮੂਵੀ ਚੱਲਦੀ ਨਹੀਂ, ਕਿਉਂਕਿ ਇੱਥੇ ਸਿਰਫ ਪੰਜਾਬ ਪੰਜਾਬ ਦੇ ਲੋਕਾਂ ਨੇ ਵੇਖਣੀ ਆ ਨਾ। ਕੋਈ ਸਾਊਥ ਇੰਡੀਅਨ ਮੂਵੀਆਂ ਜਾਂ ਬਾਲੀਵੁੱਡ ਮੂਵੀਆਂ, ਉਹ ਤਾਂ ਸਕਰੀਨਾਂ ਬਹੁਤ ਜ਼ਿਆਦਾ ਮਿਲਦੀਆਂ, 3000 3500 ਸਕਰੀਨ ਮਿਲਦੀ ਆ, ਉਹ ਫਿਰ ਉਨੇ ਜ਼ਿਆਦਾ ਲੋਕੀ ਦੇਖਣ ਜਾਂਦੇ ਆ। ਜਿੰਨਾ ਸਾਊਥ ਦਾ ਸਿਨੇਮਾ ਬਹੁਤ ਸਟਰੋਂਗ ਆ, ਆਪਾਂ ਨੂੰ ਥੀਏਟਰਸ ਵੀ ਜਿਹੜੀ ਨਾਰਮਲ ਫਿਲਮ ਆ ਉਹਨੂੰ 300-400 ਮਿਲਣਾ, ਆਮ ਜਿਹੜੀ ਨਾਰਮਲ ਪੰਜਾਬੀ ਫਿਲਮ ਆ। ਜੇ ਕੋਈ ਵੱਡਾ ਸਟਾਰ ਆ, ਜਿੱਦਾਂ ਅਮਰਿੰਦਰ ਭਾਜੀ ਹੋ ਗਏ, ਗਿੱਪੀ ਭਾਜੀ ਹੋ ਗਏ, ਦਿਲਜੀਤ ਭਾਜੀ ਹੋ ਗਏ, ਉਹਨਾਂ ਨੂੰ 7-700 8-800 ਥੀਏਟਰ ਮਿਲਦਾ ਹਨਾ, ਤੇ ਉਹ ਹਰ ਕੋਈ ਪ੍ਰੋਡਿਊਸਰਸ ਵੀ ਉਹਨਾਂ ਨੂੰ ਅਫੋਰਡ ਨਹੀਂ ਕਰ ਸਕਦਾ। ਤੇ ਪੰਜਾਬੀ ਸਿਨੇਮਾ ਵੀ ਐਂ ਆ ਵੀ ਇੱਕ ਆਰਟਿਸਟ ਨੂੰ ਵੇਖਣਾ ਚਾਹੀਦਾ ਵੀ ਉਹਦੀ ਜਿਹੜਾ ਕੈਰੀਅਰ ਆ ਉਹ 2-3 ਸਾਲ ਲੰਘਾ, ਵੀ 2-3 ਸਾਲ ਇੱਧਰੋਂ ਹੀ ਫੜ ਲਓ ਪੈਸੇ, ਇੱਧਰੋਂ ਹੀ ਫੜ ਲਓ, ਆ ਵੀ ਪੈਸੇ ਇੱਥੋਂ ਲੈ ਲਓ 50 ਲੱਖ, ਇੱਧਰੋਂ ਲੈ ਲਓ 80 ਲੱਖ, ਵੀ ਉਹ ਕਿੰਨਾ ਕੁ ਚਿਰ ਕੈਸ਼ ਕਰ ਲਾਂਗੇ, ਫਿਰ ਲੋਕੀ ਭੁੱਲ ਜਾਂਦੇ ਹਨ। ਤੇ ਲੋਕਾਂ ਦੇ ਵਿੱਚ ਇੱਕ ਰਿਸਪੈਕਟ ਬਣਾਉਣੀ, ਇਮੇਜ ਬਣਾਉਣੀ, ਉਹ ਮਸਟ ਆ। ਤੇ ਮੈਂ ਅਮਰਿੰਦਰ ਭਾਈ ਉਹਨਾਂ ਤੋਂ ਰਹਿ ਰਹਿ ਕੇ ਸਿੱਖੀ ਨਾਲ। ਮੇਰਾ ਸੁਭਾਅ ਥੋੜ੍ਹਾ ਜਿਹਾ ਹੋਰ ਹੁੰਦਾ ਸੀਗਾ ਪਹਿਲਾਂ, ਲੋਕਾਂ ਨੂੰ ਵੀ ਪਤਾ, ਹੁਣ ਮੈਂ ਚੇਂਜ ਹੋਣਾ ਪਿਆ ਹੌਲੀ ਹੌਲੀ ਹਨਾ।
ਹਾਂ, ਕਿਵੇਂ ਪਹਿਲਾਂ ਕੀ ਹੁੰਦਾ ਸੀ ਤੇ ਹੁਣ ਕੀ ਹੋ?
ਤੇ ਪੁਰਾਣੇ ਸੁਭਾਅ ਲਈ ਅਸੀਂ ਮਾਫੀ ਮੰਗਦੇ ਹਾਂ। ਪੁਰਾਣਾ ਐ ਹੁੰਦਾ ਵੀ ਥੋੜ੍ਹਾ ਜਿਹਾ ਅੜ ਪਿਆ ਹੁੰਦਾ ਸੀਗਾ ਹਨਾ, ਵੀ ਜਿੱਦਾਂ ਦਾ ਮਤਲਬ ਹੈਗਾ ਹੁਣ ਸੁਭਾਅ ਉੱਦਾਂ ਮਤਲਬ ਖੁੱਲ੍ਹਾ ਆ, ਵੀ ਅਸੀਂ ਮੈਂ ਉਹ ਲਾਈਕ ਫਿਕਰ ਫੁਕਰ ਤਾਂ ਨਹੀਂ ਕਰਦੇ ਕਿਸੇ ਚੀਜ਼ ਦਾ ਹਨਾ। ਤੇ ਪਹਿਲਾਂ ਥੋੜ੍ਹਾ ਜਿਹਾ ਹੋਰ ਹਿਸਾਬ ਦਾ ਹੁੰਦਾ ਸੀ, ਹੁਣ ਹੌਲੀ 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 ਫਰਕ ਪਈ ਜਾਂਦਾ ਇਸ ਚੀਜ਼ ਦਾ। ਖਰੇ ਸਿਆਣੇ ਹੋਈ ਜਾਂਦੇ, ਵੱਡੇ ਹੋਈ ਜਾਂਦੇ ਹਨਾ। ਪਹਿਲਾਂ ਵੈਸੇ ਨਿਆਣੇ ਹੁੰਦੇ ਸੀ ਕਾਲਜ ਟਾਈਮ। ਹਾਂਜੀ।
ਹਾਂ, because ਬਹੁਤ ਛੋਟੀ ਉਮਰ 'ਚ ਤੁਸੀਂ ਸਿੰਗਿੰਗ ਵੱਲ ਆ ਗਏ ਸੀ, ਹੈ ਨਾ? I think ਤੁਸੀਂ ਉਸ ਟਾਈਮ ਪੜ੍ਹ ਰਹੇ ਸੀ।
ਹਾਂਜੀ, ਯਾ ਮੈਂ ਪੜ੍ਹਦਾ ਤਾਂ ਹੁਣ ਵੀ ਆ ਜੀ ਮੈਂ, ਤੇ ਮੈਂ ਫੇਰ ਕਹਿੰਦਾ ਪੜ੍ਹੇ ਲਿਖੇ ਹੋਣਾ ਬਹੁਤ ਜ਼ਰੂਰੀ ਆ।
ਅੱਛਾ। ਹਾਂ, ਇਹ ਜਿਹੜੀ ਤੁਹਾਡੀ ਸਟੇਟਮੈਂਟ ਹੈ ਨਾ, ਬਹੁਤ ਮਸ਼ਹੂਰ ਹੋਈ ਹੈ।
ਤੇ ਹਾਂਜੀ, ਮੈਂ ਦੁਬਾਰਾ ਫੇਰ ਕਹਿੰਦਾ ਵੀ ਬੰਦਾ ਸੱਚੀ ਪੜ੍ਹਿਆ ਲਿਖਿਆ ਹੋਵੇ ਤਾਂ ਚੰਗੀ ਗੱਲ ਹੀ ਆ।
ਨਹੀਂ, ਬਟ ਪੰਜਾਬ 'ਚ
ਇਹ ਲੋਕਾਂ ਨੇ ਮੇਰੀ ਗੱਲ ਨੈਗੇਟਿਵ ਲਈ ਸੀਗੀ, ਲੋਕੀ ਕਹਿੰਦੇ ਵੀ ਤੂੰ ਇਦਾਂ ਬੋਲਿਆ ਕਿਸੇ ਨੂੰ। ਮੈਂ ਕਿਸੇ ਪਾਰਟਿਕੂਲਰ ਬੰਦੇ ਨੂੰ ਨਹੀਂ ਸੀ ਇਹ ਗੱਲ ਬੋਲੀ। ਮੇਰਾ ਯਾਨੀ ਕਿ ਲਾਈਕ ਉਦੋਂ ਹੁੰਦਾ ਸੀਗਾ ਨਾ ਵੀ ਪਹਿਲਾਂ ਚਲੋ ਲੋਕ ਅਸੈਪਟ ਕਰ ਲੈਂਦੇ ਸੀ। ਅੱਜ ਕੱਲ੍ਹ ਵੀ ਆਪਾਂ ਜਦੋਂ ਕਾਲਜ ਜਾਂਦੇ ਹਾਂ ਤੇ ਕਾਲਜ ਜਾ ਕੇ ਆਪਾਂ ਨੂੰ ਪਤਾ ਲੱਗਦਾ ਵੀ ਮੁੰਡੇ ਕੱਪੜੇ ਕਿਹੜੇ ਪਾਉਣੇ ਪਸੰਦ ਕਰਦੇ ਆ, ਤੇ ਮੁੰਡਿਆਂ ਕੁੜੀਆਂ 'ਚ ਗੱਲਾਂ ਬਾਤਾਂ ਕਿਹੜੀਆਂ ਹੁੰਦੀਆਂ ਹਨਾ, ਕਿਉਂਕਿ ਯੂਥ ਨੇ ਸੁਣਨਾ, ਅਸੀਂ ਯੂਥ ਵਾਲੇ ਆਰਟਿਸਟ ਹਾਂ, ਸਾਨੂੰ ਯੂਥ ਨੇ ਸੁਣਨਾ ਹਨਾ। ਤੇ ਜਦੋਂ ਉਹਨਾਂ ਦੇ ਸਾਨੂੰ ਵਿਊਜ਼ ਮਿਲਣਗੇ ਤੇ ਆਪਾਂ ਤਾਂ ਉੱਦਾਂ ਦੀ ਚੀਜ਼ ਗਾ ਸਕਦੇ ਹਾਂ ਨਾ। ਤੇ ਉਹ ਜੇ ਆਪਾਂ ਕਾਲਜ ਜਾਵਾਂਗੇ, ਪੜ੍ਹਾਂਗੇ ਤੇ ਕਲਾਸ 'ਚ ਜਾ ਕੇ ਬੈਠਾਂਗੇ ਤੇ ਤਾਂ ਸੁਰਤ ਆਉਣੀ, ਤਾਂ ਪਤਾ ਲੱਗਣਾ ਹਨਾ। ਤੇ ਨੌਕਰੀਆਂ ਵੀ ਤਾਂ ਹੀ ਮਿਲਣੀਆਂ ਤੇ ਅੱਗੇ ਤਰੱਕੀਆਂ ਵੀ ਤਾਂ ਹੀ ਹੋਣੀਆਂ, ਡਾਕਟਰ ਵੀ ਤਾਂ ਹੀ ਬਣਨਾ, ਇੰਜੀਨੀਅਰ ਵੀ ਪੜ੍ਹ ਲਿਖ ਕੇ ਬਣਨਾ ਹਨਾ।
ਪਰ ਬਣਨਾ ਤਾਂ ਸਿੰਗਰ ਹੀ ਹੁੰਦਾ ਨਾ ਸਾਰਿਆਂ ਨੇ ਪੰਜਾਬ 'ਚ।
ਉਹ ਤਾਂ ਚਲੋ ਕਿਸੇ ਕਿਸੇ ਦਾ ਜਿਹੜੇ ਸ਼ੌਂਕ ਹੈ, ਸ਼ੌਂਕ ਆਪਣਾ ਪੂਰਾ ਕਰਨਾ ਚਾਹੀਦਾ ਬੰਦੇ ਨੂੰ। ਮੈਂ ਵੀ 10,000 ਤੋਂ ਸ਼ੁਰੂ ਕੀਤਾ ਸੀਗਾ ਤੇ ਹੁਣ ਤਾਂ ਚਲੋ ਕੰਪਨੀਆਂ ਜਿਹੜੇ ਦਿੰਦੇ ਆ ਪੈਸੇ, ਆਪਾਂ ਲਾਈ ਲਈ ਜਾਂਦੇ ਹਾਂ ਸਾਰੇ ਪਾਸੇ ਹਨਾ। ਸੋ that's why.
ਪਰ ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਚੀਜ਼ਾਂ ਤੋਂ ਇਲਾਵਾ ਪੜ੍ਹਾਈ ਲਿਖਾਈ ਕਿੱਥੇ ਕੰਮ ਆਈ ਤੁਹਾਡੇ? ਠੀਕ ਹੈ, ਪਰਸਨੈਲਿਟੀ ਤੁਸੀਂ ਕਿਹਾ ਬਣਦੀ ਹੈ ਬੰਦੇ ਦੀ, ਕਾਲਜ ਜਾਂਦਾ ਹੈ, ਚਾਰ ਬੰਦਿਆਂ 'ਚ ਵਿਚਰਦਾ ਤਾਂ ਪਤਾ ਲੱਗਦਾ ਕੀ ਫੈਸ਼ਨ ਹੈ, ਹੋਰ ਬੰਦੇ ਕੀ ਗੱਲਾਂ ਕਰ ਰਹੇ ਨੇ, ਬਟ ਇਸ ਤੋਂ ਇਲਾਵਾ ਹੋਰ ਕੀ?
ਪੰਜਾਬੀ ਬੰਦਾ ਜਹਾਜ਼ 'ਚ ਬਹਿੰਦਾ ਬਹੁਤ ਖੱਜਲ ਹੁੰਦਾ।
ਅੱਛਾ।
ਅਸੀਂ ਬਹੁਤ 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 ਪਹਿਲਾਂ ਇੱਕ ਦੋ ਵਾਰੀ ਤਾਂ ਚਲੋ ਐਡੇ ਤਾਂ ਅੰਗਰੇਜ਼ੀ ਦੇ ਮਾਹਰ ਹੈ ਨਹੀਂ, ਦੋ ਚਾਰ ਕੁ ਗੱਲਾਂ ਹੀ ਪਤਾ, thank you, okay, bye ਵਾਲੀਆਂ। ਤੇ ਜਦੋਂ ਚਲੋ ਆਪਾਂ ਹੁਣ ਮੋਸਟਲੀ ਸਾਰੇ ਦੇਸ਼ ਹੀ ਗਏ ਆ ਨਾ, Canada, America, Australia, New Zealand, England, ਸਾਰੇ ਕਿਤੇ ਗਏ ਆ। ਉੱਥੇ ਅੰਗਰੇਜ਼ੀ ਬਹੁਤ ਹੀ ਤਿਲਕਵੀਂ ਜਿਹੀ ਬੋਲਦਾ, ਪਤਾ ਅੱਗੋਂ ਨਹੀਂ ਲੱਗਦਾ, ਐਂ ਮਾਰਦਾ ਰਾੜ ਰਾੜ ਕੇ ਅੰਗਰੇਜ਼ੀ। ਸੋ ਉਹ ਕੁਛ ਕੁ ਤਾਂ ਫੜ ਹੋ ਜਾਂਦੀ ਆ ਪੜ੍ਹ ਕੇ, ਜੇ ਪੜ੍ਹੇ ਆ ਮਾੜਾ ਮੋਟਾ ਕੁਛ ਕੁ ਤਾਂ ਪਤਾ ਲੱਗ ਜਾਂਦਾ ਵੀ ਆਹ ਕਹਿੰਦੀ ਹੈ ਇਹ ਜਿਹੜੀ ਇਹਨੇ ਜੇ ਪੈਸੇ, ਇਹਨੇ ਕੋਈ ਚੀਜ਼ ਦੇਣੀ ਹੈ ਜਾਂ ਉਹ ਮੰਗ ਕੇ ਲੈ ਲਈ, ਮੈਨੂੰ ਕੋਲਡ ਡਰਿੰਕ ਚਾਹੀਦਾ ਜਾਂ ਮੈਨੂੰ ਸ਼ੈਂਪੇਨ ਚਾਹੀਦਾ ਜਾਂ ਕੁਛ ਚਾਹੀਦਾ ਇੱਦਾਂ ਦਾ, ਉਹ ਤੋਂ ਮੰਗ ਕੇ ਲੈ ਲੈਂਦਾ ਬੰਦਾ। ਤੇ ਜੇ ਕੋਈ ਜਿਹਨੂੰ ਵਿਚਾਰੇ ਨੂੰ ਪੜ੍ਹਿਆ ਲਿਖਿਆ ਨਾ ਹੋਵੇ, ਉਹ ਅੱਗੋਂ ਕਹੂ ਕੀ ਉਹਨੂੰ ਵੀ ਤੂੰ ਮੈਨੂੰ ਕੀ ਦੇ, ਅੱਗੋਂ ਚਿੰਕੀ ਆ ਕੇ ਖੜ੍ਹ ਜੇ ਕੋਈ ਚਾਈਨਾ ਚੂਨਾ ਵਾਲੀ ਏਅਰ ਹੋਸਟੈਸ ਹੋਵੇ। ਇੰਡੀਅਨ ਤਾਂ ਚਲੋ ਆਪਾਂ ਹਿੰਦੀ ਹੁੰਦੀ ਚ ਬੋਲ ਬੋਲ ਲੈਂਦੇ ਹਾਂ ਮਾੜੀ ਮੋਟੀ, ਪੰਜਾਬੀ ਬੰਦਾ ਤਾਂ ਹਿੰਦੀ ਬੋਲਦਾ ਵੀ ਖੱਜਲ ਹੀ ਹੁੰਦਾ। ਤੇ ਤਾਂ ਕਰਕੇ ਇਹ ਐਡਵਾਂਟੇਜਿਸ ਆ। ਤੇ ਬਾਹਰ ਜਾ ਕੇ ਆਪਾਂ ਕਿਤੇ ਚਲੋ ਬਾਹਰ ਜਦੋਂ ਤੁਸੀਂ ਇਕੱਲੇ ਹੁੰਦੇ ਆ ਹਨਾ, ਸਵੇਰੇ ਵਾਕ ਵੂਕ ਕਰਨ ਉੱਠੋ, ਜਦੋਂ ਅਸੀਂ ਪ੍ਰੋਗਰਾਮ ਲਾਉਣ ਜਾਂਦੇ ਆ, ਮੋਸਟਲੀ ਹੋਟਲ ਦੇ ਵਿੱਚ ਇਕੱਲੇ ਇਕੱਲੇ ਕਮਰੇ ਹੁੰਦੇ ਆ ਹਨਾ, ਤੇ ਉੱਥੇ ਜਾਗ ਵੀ ਛੇਤੀ ਖੁੱਲ੍ਹ ਜਾਂਦੀ ਆ ਕਿਉਂਕਿ ਇੱਧਰੋਂ ਦਿਨ ਰਾਤ ਦਾ ਫਰਕ ਹੁੰਦਾ, ਉੱਧਰ ਜਾ ਕੇ ਨੀਂਦ ਹੀ ਨਹੀਂ ਪੂਰੀ ਹੁੰਦੀ। ਸਵੇਰੇ ਉੱਠ ਕੇ ਵਾਕ ਵੂਕ ਕਰਨ ਚੱਲ ਗਏ, ਚਲੋ ਬਾਹਰ ਜੇ ਕਿਸੇ ਤੋਂ ਜੂਸ ਪੀਣਾ, ਸਾਹਮਣੇ ਤਾਂ ਗੋਰਾ ਹੀ ਆ, ਉਹਨੂੰ ਵੀ ਜਾ ਕੇ ਅੰਗਰੇਜ਼ੀ 'ਚ ਕਹਿਣਾ ਪੈਣਾ ਵੀ ਆਹ ਸ਼ਾਇਦ ਦੇ ਮੈਨੂੰ।
ਕਿਸੇ ਨਾਲ ਗੱਲਬਾਤ ਕਰਨੀ।
ਸੋ ਤਾਂ ਕਰਕੇ ਐਡਵਾਂਟੇਜਿਸ ਤਾਂ ਬਹੁਤ ਆ, ਬੋਲਣੀ ਜ਼ਰੂਰੀ ਆ। ਪੰਜਾਬੀ ਮਾਂ ਬੋਲੀ ਕਦੇ ਨਹੀਂ ਭੁੱਲਣੀ ਚਾਹੀਦੀ, ਪਰ ਆਪਾਂ ਨੂੰ ਸਿੱਖਣਾ ਸਾਰਾ ਕੁਝ ਚਾਹੀਦਾ।
ਬਿਲਕੁਲ, ਪਰ ਤੁਹਾਨੂੰ ਕਿਉਂ ਲੱਗਦਾ ਹੈ ਕਿ ਇੰਝ ਕਿਉਂ ਹੈ ਕਿ ਕਿਉਂ ਨਹੀਂ ਇੰਨੇ ਪੜ੍ਹਾਈ ਲਿਖਾਈ ਨੂੰ ਇੰਪੋਰਟੈਂਸ ਦਿੰਦੀ ਜਾਂਦੀ ਇਸ ਏਰੀਆ 'ਚ?
ਨਹੀਂ, ਹੁਣ ਸਾਰੇ ਕਰਦੇ ਪਏ ਆ, ਸਾਰੇ ਜਿੰਨੇ ਵੀ ਆਪਣੇ ਆਰਟਿਸਟ ਵੀ ਆ ਸਾਰੇ ਪੜ੍ਹੇ ਲਿਖੇ ਹੀ ਆ ਮੋਸਟਲੀ ਹਨਾ। ਮੇਰੇ ਤੋਂ ਤਾਂ ਖੈਰ ਸਾਰੇ ਵੱਡੇ ਹੀ ਆ, ਪੜ੍ਹੇ ਲਿਖੇ ਆ, ਉਹ ਬੋਲਦੇ ਵੀ ਆ ਕਿਉਂਕਿ ਉਹਨਾਂ ਨੂੰ ਪਤਾ ਵੀ ਆ ਸਾਰਾ ਕੁਝ ਹਨਾ। ਅੱਜ ਤੋਂ ਕਈ ਦਹਾਕੇ ਪਹਿਲਾਂ, ਯਾਨੀ ਕਿ 10 ਕੁ ਸਾਲ 15 ਸਾਲ ਪਹਿਲੋਂ ਕੁਝ ਹੁੰਦਾ ਸੀਗਾ ਤੇ ਉਦੋਂ ਚਲੋ ਨਾਲ ਦੀ ਹੈਲਪ ਹੁਲਪ ਕਰ ਦਿੰਦੇ ਹੁੰਦੇ ਸੀਗੇ। ਤੇ ਅੱਜ ਕੱਲ੍ਹ ਵੀ ਮਤਲਬ ਜ਼ਰੂਰੀ ਆ। ਇੱਥੇ ਹੁਣ ਲੋਕ ਵੀ ਪੜ੍ਹਦੇ ਲਿਖਦੇ, ਸਾਰਿਆਂ ਨੂੰ ਪਤਾ ਹੈ ਵੀ ਪੜ੍ਹਾਈ ਲਿਖਾਈ ਦੀ ਇੰਪੋਰਟੈਂਸ ਬਹੁਤ ਆ, ਤੇ ਉਹ ਸਾਰਿਆਂ ਨੂੰ ਪਤਾ, ਜਿਹੜਾ ਸਮਝਦਾਰ ਬੰਦਾ ਉਹਨੂੰ ਪਤਾ ਪੜ੍ਹਾਈ ਲਿਖਾਈ ਜ਼ਰੂਰੀ ਆ।
ਤੇ ਤੁਸੀਂ ਹੁਣ ਕਿਹੜੀ ਪੜ੍ਹਾਈ ਕਰ ਰਹੇ ਹੋ?
ਮੇਰੀ MSc Biotech ਚੱਲਦੀ ਹੈ, ਸਾਇੰਸ ਫੀਲਡ ਹੈ ਮੇਰਾ।
ਅੱਛਾ ਜੀ, ਤੋ ਮੈਨੇਜ ਕਿਵੇਂ ਕਰਦੇ ਹੋ ਤੁਸੀਂ, because ਤੁਸੀਂ ਇੰਨੇ ਬਿਜ਼ੀ ਰਹਿੰਦੇ ਹੋ, ਤੁਹਾਡੇ ਸ਼ੋਜ਼, ਤੁਹਾਡੀ ਐਕਟਿੰਗ।
ਹੁਣ ਤਾਂ ਮੇਰੇ ਤੋਂ ਪੇਪਰ ਵੀ ਨਹੀਂ, ਹੁਣ ਤਾਂ ਮੇਰੇ ਤੋਂ ਖੈਰ ਪੇਪਰ ਵੀ ਨਹੀਂ ਦੇ ਹੋਏ ਪਿਛਲੇ। BSc ਤਾਂ ਮੇਰੀ ਇੱਥੋਂ ਮੈਂ CGC Landran ਤੋਂ ਕੀਤੀ ਆ ਤੇ ਹੁਣ MSc ਮੇਰੀ ਪੰਜਾਬੀ ਯੂਨੀਵਰਸਿਟੀ ਇੰਟਰ ਚੱਲਦੀ ਆ ਇੱਥੇ ਪਟਿਆਲੇ।
ਅੱਛਾ।
ਸੋ ਇਕੱਠੇ ਹੀ ਪੇਪਰ ਦੇ ਦਾਂਗੇ ਜਦੋਂ ਵਿਹਲੇ ਜਿਹੇ ਹੋਏ ਨਾ, ਉਹ 12-15 ਇਕੱਠੇ ਕੱਢ ਦਾਂਗੇ। ਨਿਕਲ ਹੋਏ ਤਾਂ ਵੀ ਠੀਕ ਹੈ, ਜੇ ਨਾ ਹੋਏ ਹੁਣ ਕੰਮ ਤਾਂ ਸੈੱਟ ਹੀ ਹੈ ਇੱਧਰ, ਤੇ ਉਹ ਕਹਿਣਾ ਵੀ ਜ਼ਰੂਰੀ ਆ।
ਨਹੀਂ, ਪਰ ਤੁਸੀਂ ਇਹਨੂੰ ਐਜ਼ ਅ ਬੈਕਅਪ ਲੈ ਕੇ ਚੱਲ ਰਹੇ ਹੋ ਜਾਂ ਤੁਹਾਡਾ ਮਤਲਬ ਕੋਈ ਹੋਰ ਵੀ ਪਲਾਨਸ ਨੇ ਜਾਂ ਪੜ੍ਹਾਈ ਤੁਸੀਂ?
ਨਹੀਂ ਨਹੀਂ, ਸ਼ੌਂਕ ਹੀ ਹੁੰਦਾ, ਸ਼ੌਂਕ ਹੀ ਹੁੰਦਾ, ਇਹਦਾ ਕੋਈ ਉਹ ਨਹੀਂ ਗਾ।
ਅੱਛਾ।
ਇਹ ਹੁਣ ਮੈਂ ਹੁਣ ਪੜ੍ਹਾਈ 'ਚੋਂ ਤਾਂ ਕੀ ਕੱਢਾਂਗੇ ਹੁਣ ਆਪਾਂ ਨੂੰ ਤਾਂ ਹੁਣ ਖੈਰ ਲੋੜ ਹੀ ਨਹੀਂ, ਕਿਉਂਕਿ ਇੱਧਰ ਚੱਲ ਹੀ ਪਿਆ ਮਾੜਾ ਮੋਟਾ ਜਿਹਾ ਹਨਾ, ਤੇ ਸੈੱਟ ਆ ਕੰਮ।
ਬਟ ਤੁਹਾਨੂੰ ਨਹੀਂ ਲੱਗਦਾ ਬਹੁਤ ਅਨਪ੍ਰੈਡਿਕਟੇਬਲ ਹੈ ਇੰਡਸਟਰੀ?
ਹਾਂ, ਇਹ ਹੈਗਾ ਆ ਵੀ ਹਾਂ,
ਫਿਲਹਾਲ ਤਾਂ ਹੈ, ਜਿਵੇਂ ਤੁਸੀਂ ਆਪ ਹੀ ਕਿਹਾ ਕਿ 2-3 ਸਾਲ ਹੈ ਨਾ, ਉਸ ਤੋਂ ਬਾਅਦ ਇੰਨੀ ਸ਼ੈਲਫ ਲਾਈਫ ਜ਼ਰੂਰੀ ਨਹੀਂ ਕਿ ਹਰ ਆਰਟਿਸਟ ਦੀ ਉਹਨਾਂ ਕਰੀਅਰ ਸਕਸੈਸਫੁਲ ਹੋਏ ਹੀ ਹੋਏ, ਭਾਵੇਂ ਸਿਰਫ ਸਿੰਗਿੰਗ ਨਹੀਂ, ਐਕਟਿੰਗ ਵੀ ਜੇ ਅਸੀਂ ਗੱਲ ਕਰੀਏ।
ਉਹ ਸਮਝਦਾਰ ਹਨ, ਸਮਝਦਾਰ ਨਾਲ ਚੱਲੀ। ਉਹੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਕਈ ਆਰਟਿਸਟ ਮੋਸਟਲੀ ਕਰਦੇ ਆ ਵੀ ਇਧਰੋਂ ਕੈਸ਼ ਕਰ ਲਿਆ, ਆਹ ਚੀਜ਼ ਕਰ, ਆਹ ਚੀਜ਼ ਕੈਸ਼ ਕਰ ਲਈਏ, ਉਹ ਫਿਰ ਜਲਦੀ ਮੁੱਕ ਜਾਂਦਾ ਆਲਾ ਦੁਆਲਾ ਹਨਾ, ਆਲੇ ਦੁਆਲੇ ਕੈਸ਼ ਹੀ ਜਲਦੀ ਮੁੱਕ ਜਾਂਦਾ ਫਿਰ ਜੇ ਆਪਾਂ ਕੈਸ਼ ਹੀ ਕਰਨ ਲੱਗ ਗਏ ਨਾ ਸਾਰਾ ਕੁਝ, ਤੇ ਫਿਰ ਹੌਲੀ ਹੌਲੀ ਠਰਮੇ ਜਿਹੇ ਨਾਲ ਚੱਲੇ ਬੰਦਾ ਹਨਾ, ਕਿ ਮੋਸਟਲੀ ਚੱਲਦਾ ਰਹਿੰਦਾ। ਹੁਣ ਅਸੀਂ ਗਾਉਂਦੇ ਵੀ ਘੱਟ ਆ, ਪਿਛਲੇ 2 ਸਾਲ ਹੋ ਗਏ ਮੇਰਾ ਕੋਈ ਗਾਣਾ ਵੀ ਨਹੀਂ ਆਇਆ। ਇਕੱਲਾ ਵਿੱਚ ਆਇਆ ਸੀਗਾ ਉਹ ਇੱਕ ਖੇਤ ਆਇਆ ਸੀਗਾ ਪਹਿਲਾਂ, ਉਹ ਇੱਕ ਕਮਿਊਨਿਟੀ ਲਈ ਆ। ਮੈਨੂੰ 50% ਕੁੜੀਆਂ ਸੁਣਨ ਵਾਲੀਆਂ, ਸਾਰੇ ਆਰਟਿਸਟਾਂ ਨੂੰ ਜਿਹੜੇ ਅੱਜ ਕੱਲ੍ਹ ਦੇ ਮੇਰੇ ਨਾਲ ਦੇ ਯੂਥ ਆ ਸਾਰੇ, ਮੈਂ ਹੋ ਗਿਆ, ਹੋਰ ਜਿਹੜੇ ਮੇਰੇ ਨਾਲ ਮਿੱਤਰ ਪਿਆਰੇ ਕਾਫੀ ਸਾਰੇ ਹਨ, 50% ਕੁੜੀਆਂ ਸੁਣਦੀਆਂ, 50% ਮੁੰਡੇ। ਤੇ ਮੈਂ ਖੇਤ ਗਾਣਾ ਕੀਤਾ ਸੀਗਾ, ਉਹ ਖੇਤੀਬਾੜੀ ਨਾਲ ਰਿਲੇਟਡ ਸੀ, 50% ਕੁੜੀਆਂ ਕੱਢ ਦੋ ਉਹਦੇ ਚੋਂ, ਉਹਨਾਂ ਨੂੰ ਨਹੀਂ ਪਤਾ ਸੀਰੀ ਕੀ ਹੁੰਦਾ, ਉਹਨਾਂ ਨੂੰ ਨਹੀਂ ਪਤਾ ਖੇਤ ਕੀ ਹੁੰਦਾ, ਉਹਨਾਂ ਨੂੰ ਸਾਈਡ ਤੇ ਰੱਖ ਦੋ ਹਨਾ, ਪਿੱਛੇ ਰਹਿ ਗਏ 50%।
ਕਿਉਂ, ਜਿਹੜੇ ਪਿੰਡਾਂ 'ਚ ਰਹਿੰਦੀਆਂ ਨੇ ਉਹਨਾਂ ਨੂੰ ਵੀ?
ਉਹਨਾਂ ਨੂੰ ਤਾਂ ਪਤਾ ਜਿਹੜੇ ਮਤਲਬ ਮੋਸਟਲੀ ਕਾਲਜਾਂ ਕੋਲ ਜਾਣ, ਉਹਨਾਂ ਉਹ ਇੰਟਰਸਟ ਨਹੀਂ, ਹਾਂ, ਉਹਨਾਂ ਨੇ ਇੰਟਰਸਟ ਨਹੀਂ ਲੈਣਾ ਉਸ ਚੀਜ਼ ਨਾਲ ਹਨਾ, ਉਹਨਾਂ ਨੂੰ ਜੱਟਾਂ ਨਾਲ ਕੋਈ ਮਤਲਬ ਨਹੀਂ ਹਨਾ।
ਜਿਹੜਾ ਅਰਬਨ ਆਡੀਅੰਸ ਹੈ ਤੁਹਾਡੀ।
ਤੇ ਉਹ 50% ਸਾਈਡ ਤੇ ਕੱਢ ਦੋ, ਪਿੱਛੇ ਰਹਿ ਗਿਆ 50%। 50% ਦੇ ਵਿੱਚੋਂ 15% ਸ਼ਹਿਰਾਂ ਵਾਲੇ ਕੱਢ ਦੋ ਮੁੰਡੇ, ਸ਼ਿਵਮ ਹੋ ਗਿਆ, ਹਿਮਾਂਸ਼ੂ, ਦੀਪਕ, ਤੇ ਇਹ ਸਾਰੇ ਮਤਲਬ ਜਿਹੜੇ ਇਹ ਨਾਮਾਂ ਵਾਲੇ ਮੁੰਡੇ ਆ, ਇਹਨਾਂ ਨੂੰ ਵੀ ਨਹੀਂ ਪਤਾ ਮਤਲਬ ਸੀਰੀ ਕੀ ਹੁੰਦਾ ਹਨਾ, ਉਹ ਨਹੀਂ ਸੁਣਨਗੇ। ਉਹ ਮੇਰੇ ਗਾਣੇ ਦੂਜਿਆਂ ਨੂੰ ਪਿਆਰ ਦਿੰਦੇ, ਜਿੱਦਾਂ ਮੇਰੇ ਸੈਡ Song ਹੋ ਗਏ। ਪਿੱਛੇ ਰਹਿ ਗਏ ਯਾਨੀ ਕਿ 30 ਕੁ 35%, 30-35% ਦੇ ਵਿੱਚੋਂ 15 ਕੁ ਪੜ੍ਹਨ ਲਿਖਣ ਵਾਲੇ ਹੋ ਗਏ, ਪਿੱਛੇ 20 ਜਾਂ 25% ਰਹਿ ਗਿਆ। ਉਹੀ ਜਿਹੜੇ ਪਿੰਡਾਂ ਵਾਲੇ ਮਿੱਤਰ ਪਿਆਰੇ ਹੋ ਗਏ ਜਾਂ ਦੂਜਾ ਹੋਰ ਮਤਲਬ ਪਿੰਡਾਂ ਵਾਲਾ ਆਪਣਾ ਬਜ਼ੁਰਗ ਦਬਕਾ ਹੋ ਗਿਆ, ਉਹ ਸੁਣਦਾ ਉਸ ਚੀਜ਼ਾਂ ਨੂੰ। ਤੇ ਉਹਦੀ ਲਿਮਿਟੇਸ਼ਨ ਆ ਉਸ ਚੀਜ਼ ਨੂੰ ਆਪਾਂ ਜੇ ਉਹਦੇ ਵਿਊਜ਼ ਘੱਟ ਵੀ ਹੁੰਦੇ ਆ ਤੇ ਉਸ ਚੀਜ਼ ਨੂੰ ਆਪਾਂ ਫਲੌਪ ਨਹੀਂ ਕਹਿ ਸਕਦੇ, ਕਿਉਂਕਿ ਉਹ ਓਨੇ ਕੁ ਦਾਇਰੇ 'ਚ ਸੁਣੀ ਜਾਣੀ ਆ। ਫਿਰ ਉਸ ਤੋਂ ਬਾਅਦ ਮੇਰਾ ਤਾਰਾ Song ਆਇਆ ਸੀ, ਤਾਰੇ Song ਨੂੰ ਸਾਰੀ ਕਮਿਊਨਿਟੀ ਨੇ ਪਿਆਰ ਦਿੱਤਾ, ਉਹ ਤੁਸੀਂ ਵੀ ਸੁਣਿਆ ਹੀ ਹਨਾ, ਉਹ ਸ਼ਹਿਰਾਂ ਵਾਲਿਆਂ ਨੇ ਵੀ, ਪਿੰਡਾਂ ਵਾਲਿਆਂ ਨੇ, ਸਾਰਿਆਂ ਨੇ ਯਾਨੀ ਕਿ ਉਸ ਚੀਜ਼ ਨੂੰ ਪਿਆਰ ਦਿੱਤਾ।
ਸਭ ਨੇ ਉਹ ਸੀਗਾ ਹੀ ਹੈ ਨਾ। ਸੋ ਅੱਛਾ, ਤੁਸੀਂ ਇਸ ਤਰ੍ਹਾਂ ਕੈਲਕੂਲੇਸ਼ਨ ਕਰਕੇ ਆਪਣੇ ਸੌਂਗਸ ਕੱਢਦੇ ਹੋ ਜਾਂ ਚੂਜ਼ ਕਰਦੇ ਹੋ?
ਹਾਂਜੀ, ਇਹ ਹੁਣ ਅੱਗੇ ਹੁਣ ਆਹ ਜਿਹੜਾ ਗਾਣਾ ਆ yaar jundi de, ਇਹ ਵੀ ਇੱਕ ਲਿਮਿਟੇਸ਼ਨ ਦੇ ਵਿੱਚ ਹੈ।
ਅੱਛਾ, ਇਹ ਮਤਲਬ ਪਿੰਡਾਂ ਵਾਲਾ।
ਇਹ ਕੋਈ ਇਹ ਬਹੁਤਾ ਵੱਡਾ ਪੜਾਕਾ ਨਹੀਂ ਤੁਹਾਨੂੰ ਐਵੇਂ ਕਹਾਂ ਕੋਈ ਵੀ ਹਰੇਕ ਹੀ ਆਹ ਵੀ ਚੱਕ ਲਓ, ਆਹ ਵੀ ਚੱਕ ਲਓ, ਆਹ ਚੱਕ ਲਓ, ਕੁੜੀ ਦਾ ਤਾਂ ਜ਼ਿਕਰ ਹੀ ਹੈ ਨਹੀਂ, ਨਾ ਤੁਹਾਨੂੰ ਵੀਡੀਓ 'ਚ ਦਿਖਣੀ ਹੈ। ਉਹ ਇੱਕ ਮਾੜੀ ਜਿਹੀ ਇੱਕ ਥਾਵੇਂ ਉਹ ਯਾਨੀ ਕਿ ਇੱਕ ਵੀਡੀਓ ਦਾ ਪਾਰਟ ਬਣਾਇਆ ਹੋਇਆ, ਲਾਈਕ ਇਹਦੇ ਵਿੱਚ ਕੁੜੀ ਦੀ ਗੱਲ ਨਹੀਂ ਹੈਗੀ ਸਾਰੀ ਵੀਡੀਓ ਦੇ ਵਿੱਚ।
ਪਰ ਇੰਜ ਕਿਉਂ ਲੱਗਦਾ ਤੁਹਾਨੂੰ ਕਿ ਜਿਸ ਗਾਣੇ 'ਚ ਕੁੜੀ ਹੈ ਨਹੀਂ, ਉਹ ਗਾਣਾ ਕੁੜੀ ਨੂੰ ਇੰਟਰਸਟ ਵੀ ਨਹੀਂ ਕਰੇਗਾ?
ਜਿਹੜਾ ਬੰਦੇ ਨੂੰ ਰਿਐਲਿਟੀ ਲਾਈਫ ਦੇ ਵਿੱਚ, ਰੀਅਲ ਲਾਈਫ ਦੇ ਵਿੱਚ ਕਿਸੇ ਨੂੰ ਗੱਲ ਕੋਈ ਲੱਭਦੀ ਆ ਨਾ ਵੀ ਇਹ ਗਾਣਾ ਮੇਰੇ ਲਈ ਬਣਿਆ, ਇਹ ਗਾਣਾ ਮੇਰੇ ਲਈ।
ਮੇਰੇ ਨਾਲ ਜੁੜੀ ਹੋਈ ਹੈ। ਅੱਛਾ,
ਹੁਣ ਤਾਰਾ ਗਾਣਾ, ਉਹ ਭਾਵੇਂ ਮੁੰਡਾ ਸੁਣ ਲੇ, ਭਾਵੇਂ ਕੁੜੀ ਸੁਣ ਲੇ, ਭਾਵੇਂ ਕੋਈ ਕਿਹੜੀ ਮਰਜ਼ੀ ਏਜ ਵਾਲਾ ਬੰਦਾ ਸੁਣ ਲੇ, ਉਹਨੂੰ ਵਧੀਆ ਲੱਗਣਾ। ਉਹ ਲਿਖਿਆ ਵੀ ਜਾਨੀ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸੀਗਾ। ਹੁਣ ਅੱਗੇ ਮੇਰੀ ਐਲਬਮ ਦੇ ਵਿੱਚ ਹੈਗੇ ਗਾਣੇ, ਐਲਬਮ ਦੇ ਵਿੱਚ ਹੈਗੇ ਆ ਗਾਣੇ, ਉਹ ਸਾਰੀ ਕਮਿਊਨਿਟੀ ਲਈ ਵੀ ਹੈਗੇ ਆ ਤੇ ਉਹ ਕਈ ਮੁੰਡਿਆਂ ਲਈ ਵੀ ਹੈਗੇ ਆ ਬਿਲਕੁਲ ਹੀ ਹਨਾ, ਤੇ ਕਈ ਬਿਲਕੁਲ ਹੀ ਅਣਖ ਵਾਲੇ ਆ, ਜੱਟਾਂ ਵਾਲੇ ਆ, ਵਿੱਚ ਕਲੀਆਂ ਵੀ ਹੈਗੀਆਂ ਲੋਕ ਤੱਤ ਸਿਆਣੇ ਦੇ ਸੁਣਨ ਵਾਲੀਆਂ, ਤੇ ਇੱਕ ਕੁੜੀਆਂ ਲਈ ਸੈਡ Song ਵੀ ਹੈਗਾ ਬਿਲਕੁਲ ਹੀ, ਉਹ ਜਮਾਂ ਹੀ ਸੈਡ Song ਆ। ਸੋ ਤਾਂ ਕਰਕੇ ਸਾਰਾ ਕੁਛ।
ਸੋ ਕੁੜੀਆਂ ਦੀ ਗੱਲ ਚੱਲ ਰਹੀ ਹੈ ਤਾਂ ਪਹਿਲਾਂ ਐਵੇਂ ਇਹ ਦੱਸੋ ਕਿ ਚੰਡੀਗੜ੍ਹ ਸ਼ਹਿਰ ਬਾਰੇ ਤੁਹਾਡਾ ਕੀ ਖਿਆਲ ਹੈ?
ਚੰਡੀਗੜ੍ਹ ਦਾ ਉਦੋਂ ਮੈਂ ਗਾਣੇ ਗਾਇਆ ਸੀ। ਚੰਡੀਗੜ੍ਹ ਮੈਂ ਬਹੁਤਾ ਨਹੀਂ ਰਿਹਾ ਕਿਉਂਕਿ ਮੈਂ ਮੋਹਾਲੀ ਰਿਹਾ ਸ਼ੁਰੂ ਤੋਂ। ਮੈਨੂੰ ਹੋ ਗਏ 6-7 ਸਾਲ ਇੱਥੇ ਹੀ। ਮੈਂ ਚੰਡੀਗੜ੍ਹ ਪਹਿਲਾਂ ਪੁਲਿਸ ਤੋਂ ਡਰਦਾ ਹੁੰਦਾ, ਲਾਇਸੈਂਸ ਹੈ ਨਹੀਂ ਸੀ, ਤੇ ਜੇ ਮੈਂ ਕਿਤੇ ਫਿਲਮ ਵੀ ਦੇਖਣ ਜਾਣਾ, ਮੈਂ ਨਹੀਂ ਜਾਂਦਾ ਹੁੰਦਾ ਸੀ ਬਾਹਰ ਬਾਹਰ ਦੀ ਟ੍ਰਿਬਿਊਨ ਚੌਂਕ ਕੱਲੀ ਦੀ ਵੀ ਇੱਧਰ ਚੱਲ। ਪਹਿਲਾਂ ਪੁਲਿਸ ਵਾਲੇ ਘੱਟ ਹੁੰਦੇ ਸੀ, ਹੁਣ ਤਾਂ ਬਹੁਤੇ ਖੜਨ ਲੱਗ ਗਏ ਨਾ। ਤੇ ਮੈਂ ਇੱਧਰ ਚੱਲ ਬਿੱਗ ਬਾਜ਼ਾਰ ਦੇਖ ਕੇ ਮੁੜ ਜਾਂਦਾ ਹੁੰਦਾ ਸੀ ਹਨਾ, ਜਾਂ ਇੱਥੇ PVR ਕੋਲੇ ਫਿਲਮ। ਤੇ ਚੰਡੀਗੜ੍ਹ ਮੈਂ ਰਿਹਾ ਬਹੁਤ ਘੱਟ ਆ, ਨਾ ਹੀ ਸੁਣਿਆ ਸੀ ਵੀ ਚੰਡੀਗੜ੍ਹ ਆ, ਚੰਡੀਗੜ੍ਹ ਉਹ, ਚੰਡੀਗੜ੍ਹ ਦੀਆਂ ਕੁੜੀਆਂ ਇੱਦਾਂ ਉੱਦਾਂ ਉੱਦਾਂ। ਉਹ ਅਸੀਂ ਕਿਤੇ ਤੁੱਕੇ ਨਾਲ ਗਾ ਬੈਠੇ ਗਾਣਾ ਤੇ ਉਹ ਰੱਬ ਨੇ ਮਿਹਰ ਕੀਤੀ ਤੇ ਉਹ ਕਿਤੇ ਚੱਲ ਗਿਆ, ਫਿਰ ਸਾਡਾ ਵੀ ਆ ਗਿਆ ਢੱਲਾ ਸੂਤ ਮਾੜਾ ਮੋਟਾ।
ਚਲੋ ਹੁਣ ਤਾਂ ਤੁਸੀਂ ਇੱਥੇ ਰਹਿੰਦੇ ਹੋ, ਮੋਹਾਲੀ ਵੀ ਚਲੋ ਚੰਡੀਗੜ੍ਹ ਦੇ ਨੇੜੇ ਹੀ ਹੈ।
ਹਾਂਜੀ ਹਾਂਜੀ ਹਾਂਜੀ,
ਚੰਡੀਗੜ੍ਹ ਦੀਆਂ ਕੁੜੀਆਂ ਬਾਰੇ ਕੀ ਸੋਚਦੇ ਹੋ ਤੁਸੀਂ?
ਠੀਕ ਹੈ, ਸੈੱਟ ਆ ਕੰਮ। ਹੁਣ ਕੀ ਬਿਆਨ ਦੇਣੇ ਆ, ਹੁਣ ਮੈਂ ਤੁਹਾਨੂੰ ਕਹੀ ਜਾਂਦਾ ਵੀ ਮੈਂ ਸਿਆਣਾ ਹੋਈ ਜਾਂਦਾ, ਛੱਡੋ ਪਰੇ।
ਨਹੀਂ, ਫਿਰ ਵੀ ਮਤਲਬ ਤੁਹਾਨੂੰ ਨਹੀਂ ਲੱਗਦਾ, because ਮੈਂ ਚੰਡੀਗੜ੍ਹ ਦੀ ਹਾਂ, ਮੈਂ ਸ਼ੁਰੂ ਤੋਂ ਇੱਥੇ ਹੀ ਰਹੀ ਹਾਂ, ਜਿੱਦਾਂ ਦੇ ਗਾਣੇ 'ਚ ਇਮੇਜ ਬਣਾਈ ਜਾਂਦੀ ਹੈ ਉੱਦਾਂ ਦੀ ਚੰਡੀਗੜ੍ਹ ਦੀਆਂ ਕੁੜੀਆਂ ਨਹੀਂ ਹੈਗੀਆਂ, ਮੈਨੂੰ ਇੰਝ ਲੱਗਦਾ, because I think reality ਹੈ ਤੁਹਾਡੇ ਗਾਣਿਆਂ 'ਚ, ਪਰ ਪੂਰੀ ਰਿਐਲਿਟੀ ਹੈ ਨਹੀਂ, ਅੱਧੀ ਰਿਐਲਿਟੀ ਹੈ।
ਮੈਂ ਤਾਂ
ਜਿਹੜੀ ਕੁੜੀਆਂ ਬਾਹਰੋਂ ਆ ਕੇ ਇੱਥੇ ਰਹਿੰਦੀਆਂ ਨੇ, I think
ਮੈਂ ਕੁਛ ਮਾੜਾ ਤਾਂ ਨਹੀਂ ਸੀ ਕਿਹਾ ਜੀ, ਮਾੜਾ ਤਾਂ ਮੈਂ ਕੁਛ ਕਿਹਾ ਹੀ ਨਹੀਂ ਸੀ ਭਾਈ ਯਾਰ, ਸ਼ਹਿਰ ਚੰਡੀਗੜ੍ਹ ਦੀਆਂ ਕੁੜੀਆਂ ਅੱਤ ਨੇ, ਸੋਹਣੀ ਗੱਲ ਕਹੀ ਹੈ ਨਾ।
ਅੱਤ ਨੇ, ਤੁਸੀਂ ਅੱਧ ਹੀ ਕਿਹਾ, ਬਟ ਨਹੀਂ, ਸਿਰਫ ਤੁਹਾਡੇ ਲਈ, ਮਤਲਬ ਸਾਰਿਆਂ ਦੇ ਬਿਹਾਫ ਤੇ ਤੁਹਾਨੂੰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ, because ਜਿੱਦਾਂ ਦਾ ਦਿਖਾਇਆ ਜਾਂਦਾ ਪੰਜਾਬੀ ਗਾਣਿਆਂ 'ਚ ਕੁੜੀਆਂ ਨੂੰ, ਹੈ ਨਾ, ਕਿ ਯਾਰ ਹਰ ਦੂਜੇ ਦਿਨ ਯਾਰ ਬਦਲਦੀਆਂ ਨੇ, ਖਰਚੇ ਸਾਡੇ ਕਰਾਉਂਦੀਆਂ ਨੇ, ਇਹਨਾਂ ਨੂੰ ਮਹਿੰਗੇ ਫਲੈਟ ਚਾਹੀਦੇ ਨੇ, ਇਹਨਾਂ ਨੂੰ ਰੀਚਾਰਜ, ਇੱਦਾਂ ਤਾਂ ਤੁਹਾਨੂੰ ਲੱਗਦਾ ਇੱਦਾਂ ਦੀ ਰਿਐਲਿਟੀ?
ਇਹ ਗੱਲਾਂ 50-50 ਆ, ਜਿੱਦਾਂ ਤੁਸੀਂ ਕਹਿ ਤਾ ਵੀ ਸਾਡੇ ਗਾਣੇ 'ਚ ਕੁਛ ਹੱਦ ਤੱਕ ਰਿਐਲਿਟੀ ਆ, 50% ਕੁੜੀਆਂ, ਕਿਉਂਕਿ ਅਸੀਂ ਵੀ ਕਾਲਜਾਂ 'ਚ ਪੜ੍ਹੇ ਹਾਂ, ਸਾਨੂੰ ਕਿਹੜਾ ਪਤਾ ਨਹੀਂ ਹੈ ਨਾ ਕਿਸੇ ਚੀਜ਼ ਦਾ।
ਹੂੰ ਹੂੰ ਹੂੰ
ਤੇ 50% ਕੁੜੀਆਂ ਸਹੀ ਆ, 50% ਕੁੜੀਆਂ ਗਲਤ ਆ, ਇਹ ਮੰਨਣਾ ਪੈਣਾ ਸਾਰਿਆਂ ਨੂੰ।
ਪਰ ਫਿਰ ਐਵੇਂ ਕਿਉਂ ਹੁੰਦਾ? Because ਸੋਚੋ,
ਮੁੰਡੇ 70% ਗਲਤ ਹੁੰਦੇ ਆ, 30% ਸਹੀ ਹੁੰਦੇ ਆ।
ਪਰ ਗਾਣੇ ਟਾਰਗੇਟ ਕੁੜੀਆਂ ਹੀ ਬਣਦੀਆਂ ਨੇ।
ਤੇ ਕੁੜੀਆਂ ਮੁੰਡਿਆਂ ਤੇ ਗਾ ਲੈਣ, ਅਸੀਂ ਕਿਹੜਾ ਕਿਸੇ ਦੇ ਮੂੰਹ ਫੜੇ ਆ, ਗਾ ਸਕਦੇ ਆ ਸਾਰੇ। ਇਹ ਤਾਂ ਇੱਕ ਹਾਸੇ ਖੇੜੇ ਦਾ ਹੁੰਦਾ, ਐਂਟਰਟੇਨਮੈਂਟ ਦਾ ਸਾਧਨ ਆ। ਉਹ ਕਿਸੇ ਨੂੰ ਕਿਸੇ ਨੂੰ ਪਸੰਦ ਆਉਂਦਾ, ਕਿਸੇ ਨੂੰ ਨਹੀਂ ਆਉਂਦਾ। ਜੇ ਕਿਸੇ ਨੂੰ ਮੇਰੇ ਵੱਲੋਂ ਹਰਟ ਹੋਇਆ ਤਾਂ ਆਮ ਰੀਅਲੀ ਵੈਰੀ ਸੌਰੀ।
No, that we not, I am not telling, I am not blaming you, ਮੈਂ ਸਿਰਫ ਡਿਸਕਸ ਕਰ ਰਹੀ ਹਾਂ ਕਿ ਇਦਾਂ ਦਾ ਹੋਣਾ ਚਾਹੀਦਾ, ਤੁਹਾਨੂੰ ਨਹੀਂ ਲੱਗਦਾ ਗਲਤ ਹੈ? Because ਜੇ ਕੋਈ ਬਾਹਰ ਵਾਲਾ ਸੁਣ ਰਿਹਾ ਹੈ ਨਾ, ਉਹਦੀ ਇੱਕ ਇਮੇਜ ਬਣਾ ਲੈਂਦਾ ਕਿ ਹਾਂ ਯਾਰ ਚੰਡੀਗੜ੍ਹ ਦੀਆਂ ਕੁੜੀਆਂ ਇਦਾਂ ਦੀਆਂ ਹੁੰਦੀਆਂ ਨੇ।
ਤੁਹਾਨੂੰ ਪਤਾ ਮੈਂ ਚੰਡੀਗੜ੍ਹ ਦੇ ਕਾਲਜਸ ਦੇ ਵਿੱਚ ਲਾਏ ਆ ਕਾਫੀ ਸ਼ੋਜ਼, ਬਾਹਰ ਵੀ ਜਦੋਂ ਲਾਉਂਦਾ, ਤੇ ਜਦੋਂ ਮੈਂ ਇਹ ਗਾਣਾ ਸ਼ੁਰੂ ਕਰਦਾ ਸਭ ਤੋਂ ਵੱਧ ਕੂਕਾਂ ਵੱਜਦੀਆਂ ਨੇ। ਇਹ ਹੈਗਾ ਵੀ ਮੇਰਾ ਪਹਿਲਾ ਗਾਣਾ, ਤੇ ਕੁੜੀਆਂ ਸਭ ਤੋਂ ਵੱਧ ਮਾਰਦੀਆਂ ਨੇ।
ਆਈ ਨੋ,
ਕੀ ਕਰੀਏ ਦੱਸੋ?
I think ਉਹ ਮਿਊਜ਼ਿਕ ਕਰਕੇ, ਉਹ catchy lyrics, peppy music, but as a singer ਤੁਹਾਡੀ ਕੀ ਰਿਸਪੌਂਸਿਬਿਲਟੀ, ਤੁਸੀਂ ਆਪਣੀ ਕੀ ਰਿਸਪੌਂਸਿਬਿਲਟੀ ਸਮਝਦੇ?
ਤਾਂ ਹੀ ਦੱਸਿਆ ਨਾ ਵੀ ਮੈਂ ਖੇਤ ਵਾਲਾ ਗਾਣਾ ਗਾਇਆ। ਹੁਣ ਮੈਂ ਖੇਤ ਵਾਲਾ ਗਾਣਾ ਗਾਇਆ ਸੀਗਾ, ਉਹਦੇ 7-8 ਲੱਖ ਵਿਊ ਹੈ, ਤੇ ਇਹ ਤਾਂ ਚਲੋ ਖੈਰ ਉਦੋਂ ਡਿਲੀਟ ਹੋ ਗਿਆ ਸੀਗਾ ਅੱਜ ਤੋਂ 2 ਸਾਲ ਪਹਿਲਾਂ ਇਹ ਗਾਣਾ YouTube ਤੋਂ।
ਹੂੰ ਹਾਂ, ਇਹ ਤਾਂ ਪੁਰਾਣੀ ਗੱਲ ਹੈ।
ਇਹਦਾ ਉਦੋਂ 25 ਲੱਖ ਸੀਗਾ ਤੇ ਹੁਣ ਨੂੰ ਇਹਦਾ 70-80 ਲੱਖ ਹੁੰਦਾ।
ਸੋ ਸਿਰਫ ਇਹਨੂੰ ਕਮਰਸ਼ੀਅਲ ਕਰਨ ਲਈ।
ਕਮਰਸ਼ੀਅਲ ਵੀ ਹੁਣ ਜਦੋਂ ਹੁਣ ਆਪਾਂ ਲੋਕ ਤੱਥ ਗਾਵਾਂਗੇ, ਜੇ ਕੋਈ ਖਰੀ ਚੀਜ਼ ਗਾਵਾਂਗੇ, ਉਹ ਜ਼ਿਆਦਾ ਵਾਈਡ ਨਹੀਂ ਹੁੰਦੀ।
ਹੂੰ
ਗਾ ਕੇ ਵੇਖਿਆ ਵੀ ਤਾਂ ਆਪਾਂ ਅੱਗੇ ਗਾਉਣੀਆਂ ਵੀ ਐ ਨਹੀਂ ਕਹਿੰਦੇ ਵੀ ਅਸੀਂ ਉਹ ਨਹੀਂ ਗਾਉਣਾ, ਕਿਉਂਕਿ ਉਹ ਸਾਡੀ ਪੰਜਾਬੀਅਤ ਹੈ ਹੀ ਉਹ ਅਸਲ 'ਚ ਨਾ।
ਹੂੰ
ਇਹ ਤਾਂ ਇੱਕ ਐਂਟਰਟੇਨਮੈਂਟ ਆ।
ਹੂੰ
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਗਾਣੇ ਸ਼ੁਰੂਆਤ ਹੁੰਦੇ ਆ ਸਵੇਰ ਤੋਂ ਲੈ ਕੇ ਆਪਾਂ ਰਾਤ ਤੱਕ ਗਾਣੇ ਸੁਣਦੇ ਆ। ਪੰਜਾਬੀ ਲੋਕ ਗਾਣਿਆਂ ਤੋਂ ਬਹੁਤ ਜ਼ਿਆਦਾ ਉਹ ਹੁੰਦੇ ਆ ਵੀ ਜਿਹੜੀ ਚੀਜ਼ ਅਸੀਂ ਗਾਵਾਂਗੇ ਉਹਨਾਂ ਨੇ ਜਲਦੀ ਉਹ ਕੈਚ ਕਰਨੀ ਹੈ, ਹਨਾ।
ਹੂੰ
ਸਵੇਰੇ ਉੱਠਦਾ ਬੰਦਾ ਧਾਰਮਿਕ ਗਾਣੇ ਸੁਣਦੇ ਆ। ਸਵੇਰੇ ਉੱਠ ਕੇ ਨਾ ਧਾਰਮਿਕ ਗਾਣੇ ਬਹੁਤ ਜ਼ਿਆਦਾ ਵਧੀਆ ਲੱਗਦੇ ਆ, ਸਕੂਨ ਆਉਂਦਾ ਮਨ ਨੂੰ ਹਨਾ, ਵੀ ਉੱਠੇ ਫਰੈਸ਼ ਫਰੈਸ਼ ਸਾਰਾ ਕੁਝ ਹਨਾ।
ਹੂੰ ਹੂੰ
ਤੇ ਗੁਰਬਾਣੀ ਸੁਣਦੇ ਆਪਾਂ। 11 ਕੁ ਵਜਦੇ ਆ ਤੇ ਉਦੋਂ ਥੋੜ੍ਹੇ ਨਗੋਚਾਂ ਨਾਲ ਜਦੋਂ ਬੰਦਾ ਪੱਗ ਬੰਨ੍ਹਦਾ, ਤਿਆਰ ਹੁੰਦਾ ਹਨਾ ਕਾਲਜ ਕੁਲੇਜ ਨੂੰ, ਕਾਲਜ ਨੂੰ ਖੈਰ 8-9 ਵਜੇ ਤਿਆਰ ਹੁੰਦਾ ਬੰਦਾ, ਤੇ 11 ਕੁ ਵਜੇ ਤਾਂ ਜਾਣੀ ਕਿ ਜਿਹੜੇ ਜਮੀ ਕਾਲਜ ਜਾਂਦੇ ਆ ਉਹ 11 ਵਜੇ ਤਿਆਰ ਹੁੰਦੇ ਆ, ਜਿਹਨੂੰ ਕਾਲਜ ਕਹਿੰਦੇ।
ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਦੁਪਹਿਰੇ 2-2:30 ਵਜੇ ਕੁੜੀਆਂ ਮੁੰਡਿਆਂ ਦੀ ਛੇੜਛਾੜ ਆਪੋ 'ਚ ਹਨਾ, ਕਮੈਂਟਿੰਗ ਵਾਲੇ ਗਾਣੇ ਉੱਦਾਂ ਦੇ ਜਿੱਦਾਂ ਫਲਰਟੀ ਹੁੰਦੇ ਗਾਣੇ, ਜਿੱਦਾਂ ਮੇਰਾ ਬੁਲਟ ਵਾਲਾ ਹੋ ਗਿਆ ਨਾ।
ਹੂੰ
ਤੇ ਸ਼ਾਮਾਂ ਨੂੰ 5 ਕੁ ਵਜੇ ਦਾਰੂ ਦੂਰੂ ਵਾਲੇ ਗਾਣੇ ਆ, ਯਾਰਾਂ ਮਿੱਤਰਾਂ ਵਾਲੇ ਗਾਣੇ ਵੀ ਸ਼ਾਮ ਨੂੰ ਮੰਡੀਰ ਬੈਠੀ ਹੁੰਦੀ ਆ ਨਾ।
ਹੂੰ ਹੂੰ
ਤੇ ਰਾਤ ਨੂੰ ਸੌਣ ਲੱਗੇ ਸੈਡ ਸੌਂਗ
ਸੈਡ ਸੌਂਗ। ਸੋ ਹਰ ਵੇਲੇ ਦਾ ਇੱਕ ਸੌਂਗ ਹੈ।
ਸਾਰੇ। ਹਾਂ, ਇਹ ਕੈਟਾਗਰੀ ਆ ਗਈ।
ਹੂੰ
ਜਿਹੜੇ ਲੋਕ ਤੱਤ ਸੁਣਨੇ ਆ ਉਹ ਬਜ਼ੁਰਗ ਸਾਰਾ ਦਿਨ ਸੁਣਦੇ ਆ, ਬਜ਼ੁਰਗਾਂ ਨੇ ਗੁਰਬਾਣੀ ਸੁਣਨੀ ਆ ਸਾਰਾ ਦਿਨ ਹਨਾ।
ਹੂੰ
ਤੇ ਇਹ ਚੀਜ਼ਾਂ ਸੁਣੀਆਂ ਜਾਂਦੀਆਂ ਹਨ। ਤੇ ਹਰੇਕ ਕੈਟਾਗਰੀ ਆ, ਹਰੇਕ ਜਣੇ ਨੂੰ ਅਲੱਗ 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 ਚੀਜ਼ ਪਸੰਦ ਆਉਂਦੀ ਆ।
ਹੂੰ
ਤੇ ਵਰਸਟਾਈਲ ਹੋਣਾ ਬਹੁਤ ਜ਼ਰੂਰੀ ਆ, ਬੰਦੇ ਨੂੰ ਸਾਰਾ ਕੁਝ ਕਰਨਾ ਜ਼ਰੂਰੀ ਆ। ਹੁਣ ਜਿੱਦਾਂ ਫਿਲਮ ਦੇ ਵਿੱਚ ਮੇਰਾ ਕਰੈਕਟਰ ਆ, ਅਗਲੀ ਫਿਲਮ 'ਚ ਕੁਝ ਹੋਰ ਦੇਖੋਗੇ ਮੈਨੂੰ, ਸੋਹਣਾ ਲੱਗਾ ਨਾ ਲੱਗਾ, ਅਗਲੀ ਫਿਲਮ 'ਚ ਕੁਝ ਹੋਰ ਕਰੂੰਗਾ ਹੀ ਕਰੂੰਗਾ।
ਹੂੰ
ਇਕੱਲਾ ਸੋਹਣਾ ਲੱਗਣਾ ਵੀ ਨਹੀਂ ਐਕਟਰ ਹੁੰਦਾ ਹਨਾ। ਤੇ ਕਿਉਂਕਿ ਹੁਣ ਖੇਤ ਗਾਣੇ ਦੇ ਵਿੱਚ ਜਮੇ ਹੀ ਜੜ ਵੱਢੀ ਪਈ ਆ, ਮੈਂ ਕਿਹਾ ਜਿਹੇ ਜਿਹੇ ਜੱਟ ਤਾਂ ਫਿਰ ਉਹੀ ਜਿਹੇ ਹੁੰਦੇ ਆ, ਜੱਟਾਂ ਨੂੰ ਸੋਹਣੇ ਸੋਹਣੇ ਲੱਗਣ ਦਾ ਤਾਂ ਕੋਈ ਮਤਲਬ ਹੀ ਨਹੀਂ ਹੁੰਦਾ।
ਹੂੰ
ਹੁਣ ਹਾੜੀ ਸੀਗੀ ਤੇ ਉਹਨਾਂ ਨੇ ਕਣਕ ਵੱਢ ਕੇ ਜੀਰੀ ਲਾਈ ਹੈ, ਤੇ ਹੁਣ ਕੁਛ ਹੱਦ ਤੱਕ ਮਾੜੇ ਮੋਟੇ ਠੀਕ ਹੋਏ ਹੋਣਗੇ, 10 ਕੁ ਦਿਨਾਂ ਤੋਂ ਘਰੇ ਬੈਠੇ ਹੋਣਗੇ, ਨਹੀਂ ਖੱਜਲ ਖਵਾਰ ਇੰਨੇ ਕੁ ਹੁੰਦੇ ਆ ਨਾ ਮੋਟਰਾਂ ਦੇ, ਲਾਈਟ ਵੀ ਨਹੀਂ ਆਉਂਦੀ, ਵੱਟਾਂ ਤੇ ਮਿੱਟੀ, ਇਹ ਉਹ ਰੰਗ ਕਾਲੇ, ਮੇਰਾ ਤਾਂ ਖੈਰ ਪਹਿਲਾਂ ਹੀ ਕਾਲਾ, ਤੇ ਉਹ ਜੱਟ ਦੀ ਹੈ ਹੀ ਖੈਰ ਜ਼ਰੂਰ ਬੁਰੀ।
ਹੂੰ ਹੂੰ ਹੂੰ
ਤੇ ਇਹ ਗੱਲਾਂ ਹੀ ਆ ਸਾਰੀਆਂ।
ਤੇ ਸੈਡ ਸੌਂਗਸ ਨਾਲ ਤੁਹਾਡਾ ਕੀ ਕਨੈਕਸ਼ਨ? ਤੁਹਾਨੂੰ ਪਰਸਨਲੀ ਵੀ ਪਸੰਦ ਨੇ ਸੈਡ ਸੌਂਗਸ? Because ਤੁਹਾਡੇ ਸੈਡ ਸੌਂਗਸ I think ਬਾਕੀ ਸਾਰੇ ਸੌਂਗਸ ਤੋਂ ਬੜੇ ਹਟ ਕੇ ਨੇ ਤੇ ਜ਼ਿਆਦਾ ਪਪੂਲਰ ਹੋਏ ਨੇ, ਜਿਵੇਂ ਤਾਰਾ,
ਤਾਰਾ, ਇੱਕ ਪਲ, ਅਧੂਰੇ ਚਾਅ, ਤਿੰਨ ਆਏ, ਤਿੰਨ ਆਏ ਮੇਰੇ ਖਿਆਲ ਤਿੰਨੇ ਹੀ ਚੱਲੇ ਆ।
ਅਧੂਰੇ ਚਾਅ। ਹੂੰ ਹੂੰ
ਮੈਂ thank you ਕਰਦਾ ਸਾਰਿਆਂ ਦਾ ਤੇ ਪਸੰਦ ਕਰ। ਅਗਲੀ ਐਲਬਮ ਦੇ ਵਿੱਚ ਵੀ ਹੈਗਾ ਇੱਕ ਇੱਕ ਨਾ ਇਹ ਗਾਏ ਨਜ਼ਾਰੇ ਨਾਲ ਜਾਂਦੇ ਆ ਸੌਖੇ ਵੀ ਔਖਾ ਖਰਾ ਤਾਂ ਮੈਂ ਬਾਹਲਾ ਔਖਾ ਗਾਇਆ ਤਾਰੇ ਵਾਲਾ ਗਾਣਾ, ਹੁਣ ਤਾਂ ਮੇਰੇ ਤੋਂ ਗਾ ਹੀ ਨਹੀਂ ਹੁੰਦਾ ਖੈਰ ਇਹ, ਕਿਉਂਕਿ ਮੈਂ ਸਿੱਖਿਆ ਸੁੱਖਿਆ ਵੀ ਹੈ ਨਹੀਂ।
ਹੂੰ ਹਾਂ, I think sad songs ਗਾਣੇ ਜ਼ਿਆਦਾ ਔਖੇ ਹੁੰਦੇ ਨੇ, ਨਹੀਂ ਜਾਂ ਸੌਖੇ ਹੁੰਦੇ ਨੇ?
ਮਤਲਬ ਕੁਛ ਹੱਦ ਤੱਕ ਸੌਖੇ ਹੁੰਦੇ ਨੇ, ਕੁਛ ਕੁ ਗਾਣੇ ਸੌਖੇ ਹੁੰਦੇ ਨੇ।
ਅੱਛਾ।
ਹੁਣ ਕਈ ਉਹਨਾਂ ਨੇ ਟਰੈਕ ਉਹਨਾਂ ਨੇ ਇਹਦੀ ਪੁੱਠੀ ਸਿੱਧੀ ਜਿਹੀ ਕੰਪੋਜ਼ ਬਣਾਤੀ, ਮੇਰੀ ਜਾਨ ਨੂੰ ਸਿਆਪਾ, ਬਹੁਤ ਔਖਾ ਗਾ ਕੇ ਆਇਆ ਸੀ ਮੈਂ ਇਹ, ਪਰ ਚੱਲ ਗਿਆ, ਵਧੀਆ ਆ ਗਿਆ ਟੱਲਾ ਸੂਤੇ ਦਾ ਵੀ।
ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਹੁਣ ਅਗਲਾ ਉਹ ਉਦੋਂ ਵੀ ਔਖਾ, ਉਹ ਪਤਾ ਨਹੀਂ ਕਿਵੇਂ ਗਾਊਂਗਾ ਜੇ ਮੈਂ ਗਾਣਾ ਜਿਹੜਾ ਐਲਬਮ ਵਾਲਾ ਗਾਣਾ ਉਹ ਗਾਉਣਾ। ਤੇ ਇੱਕ ਹਰੇਕ ਬੰਦੇ ਨਾਲ ਵਾਪਰੀ ਹੁੰਦੀ ਹੈ ਗੱਲ, ਤਾਂ ਲੋਕੀ ਉਸ ਚੀਜ਼ ਨੂੰ ਜ਼ਿਆਦਾ ਚੱਕ ਲੈਂਦੇ ਆ।
ਹੂੰ
ਤੇ ਮਤਲਬ ਜਿਹੜੇ ਸੈਡ ਸੌਂਗ ਸੁਣਦੇ ਆ ਉਹ ਕੁੜੀਆਂ ਜ਼ਿਆਦਾ ਸੁਣਦੀਆਂ, ਸੈਡ ਸੌਂਗ ਕੁੜੀਆਂ ਜ਼ਿਆਦਾ ਸੁਣਦੀਆਂ ਮੋਸਟਲੀ ਹੈ ਨਾ।
ਪਰ I think ਉਸਦਾ ਮਿਊਜ਼ਿਕ ਵੀ ਬਹੁਤ ਸੋਹਣਾ ਸੀ। ਹੂੰ
ਤੇ ਕੁੜੀਆਂ ਗਾਣਾ ਅੱਗੇ ਪ੍ਰਮੋਟ ਕਰਦੀਆਂ ਬਹੁਤ ਜ਼ਿਆਦਾ। ਉਹਨਾਂ ਨੇ WhatsApp ਕਰਨਾ ਕਿ ਗਾਣਾ ਬਲੂਟੁੱਥ ਕਰਨਾ ਵੀ ਇਸਕਾ ਇਹ ਗਾਣਾ ਹੈ, ਇਸਕਾ ਇਹ ਗਾਣਾ ਹੈ, ਆਪ ਸੁਣੋ, ਆਪ ਸੁਣੋ। ਤੇ ਮੁੰਡਿਆਂ ਦਾ ਐਂ ਆ ਵੀ ਗਾਣਾ ਸੁਣ ਲਿਆ, ਸੋਹਣਾ ਮਾੜਾ, ਦੋ ਚੀਜ਼ਾਂ ਹਨਾ, ਦੋ ਚੀਜ਼ਾਂ ਹੁੰਦੀਆਂ।
ਹੂੰ
ਜੇ ਸੋਹਣਾ ਤਾਂ ਸੁਣੀ ਜਾਣਗੇ, ਜੇ ਮਾੜਾ ਤਾਂ ਨਹੀਂ ਸੁਣਨਾ, that's it. ਕੁੜੀਆਂ ਸੁਣ ਸੁਣ ਕੇ ਸੁਣ ਸੁਣ ਕੇ ਸੁਣ ਸੁਣ ਕੇ ਉਸ ਚੀਜ਼ ਨੂੰ ਦੱਸਣਾ ਵੀ ਇਸ ਚੀਜ਼ ਇਹਦੇ 'ਚ ਆਇਆ, ਇਹਦੇ 'ਚ ਆਇਆ, ਇਹਦੇ 'ਚ ਆਇਆ। ਸਾਰਾ ਗਾਣਾ ਮਾੜਾ ਹੋਇਆ, ਜਿਹਦੇ 'ਚ ਦੋ ਲਾਈਨਾਂ ਵੀ ਵਧੀਆ ਹੋਈਆਂ ਤੇ ਕੁੜੀਆਂ ਨੇ ਉਹ ਵੀ ਸੁਣ ਸੁਣ ਕੇ ਹਸਾ ਦੇਣੀਆਂ।
ਸੋ ਤਾਂ ਕਰਕੇ ਉਹ ਗਾਣਾ ਜ਼ਿਆਦਾ ਉਧਰਲੇ ਪਾਸੇ ਹੋ ਜਾਂਦਾ, ਸੈਡ Song easily ਲੋਕਾਂ ਤੱਕ ਪਹੁੰਚਾਉਣ ਲਈ ਹੁੰਦਾ ਤੇ ਉਹਦੀ ਵੀਡੀਓ ਵੀ ਸਟੋਰੀ ਵਾਈਜ਼ ਬਣ ਜਾਂਦੀ ਹੈ।
ਸੋ ਵਧੀਆ ਨਾ, ਕੁੜੀਆਂ ਦੀ ਵਧਾਈ, ਕੁੜੀਆਂ ਦੀ ਤਾਰੀਫ 'ਚ ਵੀ ਗਾਣਾ ਗਾਓ, ਉਹ ਹੋਰ ਵੀ ਪਪੂਲਰ ਹੋਏਗਾ।
ਮੈਂ ਉਹ ਐਡਾ ਗਾਣਾ ਦੇ ਦਿੱਤਾ ਚੰਡੀਗੜ੍ਹ ਵਾਲਾ, ਹੁਣ ਅੱਗੇ ਕਰਦੇ ਹਾਂ ਤਾਰੀਫ। ਉਹ ਵੀ ਗਾਣਾ ਬਹੁਤ ਸੋਹਣਾ ਅਗਲਾ ਜਿਹੜਾ ਸੈਡ Song ਆ।
ਅੱਛਾ।
ਉਹ ਲਾਈਕ ਹੁਣ ਤਾਂ ਖੈਰ ਮੈਂ ਗਾਊਂਗਾ ਨਹੀਂ ਤੇ ਮੈਨੂੰ ਬੋਲ ਜੇ ਵੀ ਨਹੀਂ ਉਹਦੇ ਹਿਸਾਬ 'ਚ ਹੈਗੇ ਅਜੇ। ਤੇ ਉਹ ਗਾਣਾ ਵਧੀਆ ਕੁੜੀਆਂ ਲਈ। ਕੁੜੀਆਂ ਲਈ ਹੋਰ ਦੋ ਤਿੰਨ ਗਾਣੇ ਹੈਗੇ ਆਪਣੀ ਐਲਬਮ ਦੇ ਵਿੱਚ, ਵਧੀਆ ਨੇ, ਚੰਗੇ ਗਾਣੇ।
ਠੀਕ ਹੈ, ਸੋ ਜੇ ਤਾਰਾ ਦੀ ਦੋ ਲਾਈਨਸ ਹੋ ਜਾਣ।
ਮੈਂ ਅੱਜ ਇੱਕ ਟੁੱਟਿਆ ਤਾਰਾ ਵੇਖਿਆ, ਜਮਾਂ ਈ ਮੇਰੇ ਵਰਗਾ ਸੀ, ਤੇ ਚੰਨ ਨੂੰ ਕੋਈ ਫਰਕ ਪਿਆ ਨਾ, ਜਮਾਂ ਈ ਤੇਰੇ ਵਰਗਾ ਸੀ। ਇਹ ਤੂੰ ਜੋ ਕੀਤੀ ਮੇਰੇ ਨਾਲ ਉਹਦਾ ਏ ਹਾਲ ਮੈਂ, ਕਿ ਅੱਜ ਇੱਕ ਕੋਇਲ ਰੋਂਦੀ ਵੇਖੀ ਮੈਂ ਮੇਰਾ ਹਾਲ ਵੇਖ ਕੇ। ਹੋ ਸਾਡੇ ਅੱਗੇ ਗਮ ਵੀ ਸਿਰ ਝੁਕਾਉਂਦੇ ਨੇ ਤੇ ਪੀੜਾਂ ਲੰਘ ਜਾਂਦੀਆਂ ਸਾਨੂੰ ਮੱਥੇ ਟੇਕ ਕੇ। ਮੈਂ ਅੱਜ ਇੱਕ ਟੁੱਟਿਆ ਤਾਰਾ ਵੇਖਿਆ, ਜਮਾਂ ਈ ਮੇਰੇ ਵਰਗਾ ਸੀ, ਤੇ ਚੰਨ ਨੂੰ ਕੋਈ ਫਰਕ ਪਿਆ ਨਾ, ਜਮਾਂ ਈ ਤੇਰੇ ਵਰਗਾ ਸੀ। Thank you.
ਕੀ ਬਾਤ ਹੈ, ਵੈਰੀ ਨਾਈਸ। ਐਕਚੁਅਲੀ ਇਹ ਗਾਣਾ ਵੀ ਨਾ ਰਿਪੀਟ ਤੇ ਚੱਲਦਾ ਹੀ ਰਹਿੰਦਾ, ਜਿੰਨਾ ਮਰਜ਼ੀ ਪੁਰਾਣਾ ਹੋ ਜਾਵੇ, it's like very nice.
Thank you so much.
I think ਤੁਹਾਨੂੰ ਇਹੋ ਜਿਹੇ ਗਾਣੇ ਹੋਰ ਗਾਣੇ ਚਾਹੀਦੇ।
ਮੈਨੂੰ ਵੀ ਬਹੁਤ ਸੋਹਣਾ ਲੱਗਦਾ ਆਪਦਾ ਗਾਣਾ ਇਹ। ਨਹੀਂ, ਗਾਵਾਂਗੇ ਜੀ ਅੱਗੇ ਵਧੀਆ।
ਇਹ ਦੱਸੋ ਕਿ ਤੁਹਾਡੇ ਫੇਵਰੇਟ ਰਾਈਟਰ ਕਿਹੜੇ ਨੇ ਜਾਂ ਤੁਹਾਨੂੰ ਕਿਹਨਾਂ ਦੇ ਗਾਣੇ ਤੁਸੀਂ ਜ਼ਿਆਦਾ ਗਾਣਾ ਪਸੰਦ ਕਰਦੇ ਹੋ?
ਮੈਨੂੰ ਭਾਵੇਂ ਕੋਈ 10 ਸਾਲਾਂ ਦਾ ਮੁੰਡਾ ਲਿਖ ਕੇ ਦੇ ਦੇ, ਜੋ ਗੱਲ ਖਰੀ ਹੋਊਗੀ ਮੈਂ ਗਾ ਦੂੰਗਾ। ਇਹਦੇ 'ਚ ਕੋਈ ਐ ਨਹੀਂ ਵੀ ਕੋਈ ਨਾਮੀ ਰਾਈਟਰ। ਮੈਂ ਮੋਸਟਲੀ ਕਈ ਬੰਦੇ ਨਾਲ ਗਾਏ, ਮੇਰੇ ਸਾਰੇ ਮਿੱਤਰ ਪਿਆਰੇ ਹੁਣ ਸਾਰਿਆਂ ਦੇ ਨਾਂ ਲੈਣ ਲੱਗ ਗਿਆ ਤੇ ਮੈਂ ਕਿਹਾ ਹੁਣ ਘੱਟੋ ਘੱਟ 20-25 ਜਾਣੇ। ਰੀਸੈਂਟ ਤਾਰਾ ਜਾਨੀ ਨਾਲ ਗਾਇਆ ਸੀਗਾ ਖੇਤ ਮੱਟ ਸ਼ੇਰੋਂ ਵਾਲਾ, ਤੇ ਪਹਿਲਾ ਗਾਣਾ ਚੰਡੀਗੜ੍ਹ ਦੀਆਂ ਕੁੜੀਆਂ ਬਾਈ ਪ੍ਰੈਟੀ ਭੁੱਲਰ, ਤੇ ਹੋਰ ਮੁੰਡੇ ਮੇਰੇ ਮਿੱਤਰ ਪਿਆਰੇ ਜਿਨ੍ਹਾਂ ਨੇ ਬੁਲਟ ਵਾਲਾ ਗਾਣਾ ਗਾਇਆ ਸੀ। ਮੁੰਡਾ ਮੇਰੇ ਨਾਲ ਦੇ ਪਿੰਡ ਤੋਂ ਸੀਗਾ, ਭਵਾਨੀਗੜ੍ਹ ਤੋਂ, ਤੇ ਇੱਕ ਦੀਪ ਕਾਂਗਾ ਮੇਰਾ ਫਰੈਂਡ, ਤੇ ਗੱਗੀ ਢਿੱਲੋਂ, ਤੇ ਇੱਕ ਮੁੰਡਾ ਗੋਰਾ ਲਵੀ, ਕਈ ਮਿੱਤਰ ਪਿਆਰੇ ਆਪਣੇ ਤੁਹਾਨੂੰ।
ਜਾਂ ਵੈਸੇ ਹੀ ਦੱਸ ਦਿਓ, ਮਤਲਬ ਜਿਨ੍ਹਾਂ ਦੇ ਹੋਰ ਟਰੈਕਸ ਵੀ ਆਉਂਦੇ ਨੇ, ਕਿਹੜੇ ਰਾਈਟਰ ਤੁਹਾਨੂੰ ਵਧੀਆ ਲੱਗਦੇ ਨੇ ਇੰਡਸਟਰੀ 'ਚ, ਪੂਰੀ ਇੰਡਸਟਰੀ 'ਚ?
ਹੁਣ ਆਪਣਾ ਨਵਾਂ ਮਿੱਤਰ ਪਿਆਰਾ ਅੰਮ੍ਰਿਤ ਮਾਨ, ਜਿਹਨੇ ਬਾਈ ਦਿਲਜੀਤ ਵਾਲਾ ਜੱਟ ਫਾਇਰ ਕਰਦਾ ਲਿਖਿਆ ਸੀ, ਆਪਣਾ yaar jundi de ਐਲਬਮ ਦੇ ਵਿੱਚ ਦੋ ਤਿੰਨ ਗਾਣੇ ਹੈਗੇ ਆ ਉਹਦੇ। Is very talented. ਉਹ ਲਿਖਦਾ ਜਮੇ ਅਣਖ ਵਾਲਾ ਗਾਣਾ ਤੇ ਜੱਟਾਂ ਵਾਲਾ ਗਾਣਾ, ਤੇ ਅਸਲ ਕੀ ਗੱਲ ਆ, ਉਹ ਲਿਖਦਾ ਉਹ ਅਸਲ।
ਸੋ Yaar Jundi De ਤੁਹਾਡੀ ਆਪਣੀ ਪ੍ਰੋਡਕਸ਼ਨ ਹੈ, ਰਾਈਟ? ਪਹਿਲੀ ਪ੍ਰੋਡਕਸ਼ਨ। ਸੋ ਇਹ ਕਿਵੇਂ ਤੁਹਾਡੇ ਮਨ 'ਚ ਸੀਗਾ ਕਿ ਆਪ ਵੀ ਹੁਣ ਪ੍ਰੋਡਕਸ਼ਨ 'ਚ ਜਾਣਾ?
ਪ੍ਰੋਡਕਸ਼ਨ ਜ਼ਿਆਦਾ ਤਾਂ ਨਹੀਂ, ਮੇਰਾ ਤਾਂ ਸੈੱਟ ਹੀ ਆ ਕੰਮ। ਤੁਹਾਨੂੰ ਐਵੇਂ ਦੱਸਾਂ, ਜਿਹੜੇ ਮਿੱਤਰ ਪਿਆਰੇ ਨਾਲ ਹੁੰਦੇ ਉਹਨਾਂ ਦਾ ਜ਼ਿਆਦਾ ਜ਼ਰੂਰੀ ਹੁੰਦਾ। ਹੁਣ ਇੱਕ ਨੂੰ ਤਾਂ ਪਾਇਆ ਵਿੱਚ, ਬੰਪੀ ਹੈ ਮੇਰਾ ਫਰੈਂਡ ਹੈ ਬੰਪੀ ਸੰਧੂ ਇੱਕ ਦਾ ਤਾਂ ਹੁਣ ਹੌਲੀ ਹੌਲੀ ਜਦੋਂ ਕੰਮ ਤੁਰ ਜੂਗਾ ਦੂਏ ਵੀ ਨਾਲ ਦੇ ਸਾਰੇ ਵਿੱਚ ਹੀ ਪਾ ਲੈਣੇ ਨੇ ਆਪਣੇ ਕੰਮਾਂ 'ਚ ਹੀ, ਕਿਉਂਕਿ ਆਪਣਾ ਸੈੱਟ ਹੋਇਆ ਹੋਇਆ ਹੁਣ ਨਾਲ ਦਾ ਵੀ ਕਰੀ ਹਨਾ ਹੌਲੀ ਹੌਲੀ, ਕਿਉਂਕਿ ਉਹ ਬਿਨਾਂ ਕਿਸੇ ਮਤਲਬ ਤੋਂ 6-7 ਸਾਲ ਹੋ ਗਏ ਨਾਲ ਤੁਰੀ ਫਿਰਦੇ, ਉਹਨਾਂ ਦੀਆਂ ਗੱਡੀਆਂ ਭੰਨਦੇ ਆ। ਪਹਿਲਾਂ ਤਾਂ ਆਪਣੇ ਕੋਲੇ ਹੁੰਦੀ ਵੀ ਨਹੀਂ ਸੀ, ਉਹਨਾਂ ਦੀਆਂ ਹੁੰਦੀਆਂ ਸੀਗੀਆਂ ਗੱਡੀਆਂ। ਸੋ ਤਾਂ ਕਰਕੇ ਜਿਹੜੇ ਵੀ ਨਾਲ ਆਪਣੇ ਮਿੱਤਰ ਪਿਆਰੇ ਉਹ ਹੁਣ ਉਹਦਾ ਤੋਰਾਂਗੇ ਨਾ ਨਾਲ ਨਾਲ, ਤੇ ਉਹ ਆਪਣੀ ਹੈਲਪ ਕਰਦੇ ਆ ਸਾਰੇ। ਪ੍ਰੋਗਰਾਮਾਂ 'ਤੇ ਜਾਣਾ ਉਹਨਾਂ ਨੇ ਨਾਲ ਜਾਣਾ, ਤੇ 24-24 ਘੰਟੇ ਨਾਲ ਹੁਣ ਰਹਿੰਦੇ ਵੀ ਉਹਨਾਂ ਨਾਲ ਹੀ ਅਸੀਂ ਸਾਰੇ ਇਕੱਠੇ ਹਨਾ। ਸੋ ਤਾਂ ਕਰਕੇ ਇਹਦਾ ਨਾਲ ਉਹਨਾਂ ਦੇ ਕਰਕੇ ਵੱਡਾ ਬ੍ਰਦਰ ਹੈ ਨਾਲ ਮੇਰਾ ਇੱਕ, ਉਹਨਾਂ ਦੇ ਕਰਕੇ ਸਾਰੇ ਉਹ ਕਰਨਗੇ, ਮੇਰਾ ਤਾਂ ਕੰਮ ਗਾਉਣੇ ਵਾਲੇ ਹੀ ਹਨ।
ਠੀਕ ਹੈ। ਸੋ ਹੁਣ ਇਹ ਜਿਹੜਾ ਟਰੈਕ ਆ ਰਿਹਾ Yaar Jundi De, ਹੈ ਨਾ, I think ਇਹਦਾ ਮਤਲਬ ਹੁੰਦਾ ਕਲੋਜ਼ ਫਰੈਂਡਸ ਗਰੁੱਪ ਜਿਹੜਾ ਹੁੰਦਾ।
ਲੰਗੋਟੀਏ ਯਾਰ ਕਹਿ ਲਓ।
ਲੰਗੋਟੀਏ ਯਾਰ। ਤਾਂ ਤੁਹਾਡੇ ਇੰਡਸਟਰੀ 'ਚ ਕਿਹੜੇ ਨੇ ਇਹ ਕਲੋਜ਼ ਫਰੈਂਡਸ, ਲੰਗੋਟੀਏ ਯਾਰ?
ਸਾਰੇ ਆਪਣੇ ਵਧੀਆ ਨੇ, ਸਾਰੇ ਮਿੱਤਰ ਪਿਆਰੇ, ਕਿਸੇ ਨਾਲ ਕੋਈ ਰੌਲਾ ਰੱਪਾ ਨਹੀਂ, ਸਾਰੇ ਘੈਂਟ ਆ। ਲੋਕੀ ਕਈ ਸੋਚਦੇ ਹੋਣਗੇ ਵੀ ਕਿਸੇ ਨਾਲ ਹੋਣਾ, ਮੇਰਾ ਕਿਸੇ ਨਾਲ ਨਹੀਂ ਵੀਰੇ, ਸਭ ਨਾਲ ਆਪਣੀ ਵਧੀਆ, ਸਾਰੇ ਜਾਣਦੇ ਚੰਗੀ ਤਰ੍ਹਾਂ। ਜਿਨ੍ਹਾਂ ਨਾਲ ਪੁਰਾਣੀ ਕਈ ਵਾਰੀ ਉਨੀ ਇੱਕੀ ਗੱਲ ਹੋਈ ਵੀ ਆਪਾਂ ਉਹਨਾਂ ਤੋਂ ਵੀ ਮਾਫੀਆਂ ਮੰਗ ਕੇ ਆਪਾਂ ਨਾਲ ਹੀ ਉਹਨਾਂ ਦੇ, ਹੁਣ ਕੋਈ ਚੱਕਰ ਹੀ ਨਹੀਂ ਆਪਾਂ ਨੂੰ ਕਿਸੇ ਨਾਲ ਕੋਈ ਰੌਲਾ ਨਹੀਂ।
ਮਤਲਬ ਹੁਣ ਚੇਂਜ, ਕੰਪਲੀਟਲੀ ਚੇਂਜ ਹੋ ਗਏ ਨੇ ammy virk.
ਸਾਰੇ ਮਿੱਤਰ ਪਿਆਰੇ। ਹਾਂ, ਸਭ ਕੁਝ ਚੇਂਜ ਹੀ ਜਾਣੀ ਕਿ ਉਹ ਜਦੋਂ ਸ਼ੁਰੂ 'ਚ ਬੰਦਾ ਊਂ ਹਵਾ ਜਿਹਾ ਨਹੀਂ, ਚਾਰ ਕੁ ਪੈਸੇ ਹੁੰਦਾ ਊਂ ਬੰਦਾ ਚੰਬਲ ਜਾਂਦਾ, ਉਦੋਂ ਖੈਰ ਚੰਬਲੇ ਹੋਏ ਸੀ, ਹੁਣ ਹੋ ਰਹੇ ਹੌਲੀ ਹੌਲੀ ਠੀਕ।
ਤੇ ਇਹ ਗਾਣਾ ਤੁਸੀਂ ਸੁਣਾ, I think ਹੁਣ ਤੱਕ ਰਿਲੀਜ਼ ਵੀ ਹੋ ਗਿਆ ਹੋਗਾ ਸ਼ਾਇਦ ਤੇ ਵਿਊਅਰਸ ਨੇ ਵੇਖ ਵੀ ਲਿਆ ਹੋਗਾ, ਸੋ ਤੁਸੀਂ ਆਪਣੇ ਮੂੰਹੋਂ ਦੋ ਲਾਈਨਾਂ 'ਚ ਸੁਣਾ ਸਕੋ।
ਸੁਣਾਉਂਦੇ ਜੀ। Yaar Jundi De ਬਣਾਏ ਰੌਂਦ ਵਰਗੇ, yaar Jundi De ਬਣਾਏ ਰੌਂਦ ਵਰਗੇ, ਓਏ ਪਾੜ ਦੇ ਸਰੀਰ ਬੱਲਿਆ ਸੰਦ ਬਾਹਰਲੇ, ਬਾਹਰਲੇ ਲਸਾਂਸਾਂ ਤੇ ਝਾੜ ਲੈ ਸੰਦ ਬਾਹਰਲੇ, ਬਾਹਰਲੇ ਲਸਾਂਸਾਂ ਤੇ ਝਾੜ ਲੈ, ਉਹ ਦੋਗਲੇ ਜੇ ਖਾਂਦੇ ਖਾਰ ਨੇ ਖਾਰ ਨੇ, ਹੋ ਪੰਜਾਂ ਉੱਤੇ ਕੇਸ ਚੱਲਦੇ ਜੀ ਬਾਕੀ ਬਾਹਰ ਨੇ, ਹੋ ਬਾਕੀ ਬਾਹਰ ਨੇ, ਹੋ ਬਾਕੀ ਬਾਹਰ ਨੇ। Thank you.
So thank you so much Ammy. And ਜਾਂਦੇ ਜਾਂਦੇ ਇੱਕ ਰੈਪਿਡ ਫਾਇਰ ਰਾਊਂਡ ਕਰਦੇ ਹਾਂ। ਮੈਂ ਇੱਕ ਵਰਡ ਬੋਲਾਂਗੀ, ਜੋ ਵੀ ਤੁਹਾਡੇ ਮਨ 'ਚ ਆਏ ਤੁਸੀਂ ਉਸੇ ਸਮੇਂ ਬਿਨਾਂ ਸੋਚੇ ਸਮਝੇ ਮੈਨੂੰ ਰਿਪਲਾਈ ਕਰਨਾ। ਓਕੇ? ਸੋ ਪਟਿਆਲਾ ਸ਼ਾਹੀ। ਬੋਲਣਾ ਵੀ ਹੈ।
ਪਟਿਆਲਾ ਸ਼ਾਹੀ ਪੱਗ ਉੱਤੋਂ ਮੁੱਛ ਲਾਉਂਦੀ ਅੱਗ ਟੌਰ ਵੇਖ ਸਰਦਾਰ ਦੀ। ਇੱਕ ਮੇਰੀ ਪਟਿਆਲਾ ਸ਼ਾਹੀ ਕੰਪਨੀ, ਤਿੰਨ ਜਵਾਬ ਦਿੱਤੇ। ਚਲੋ।
ਚਲੋ। ਸਟਾਈਲ।
ਸਟਾਈਲ ਜੈਜ਼ ਭਾਜੀ।
ਓ, ਮੇਰਾ ਉਹੀ ਸੀ ਨੈਕਸਟ।
ਆਹ ਸਰਦਾਰੀ ਟਾਈਪ, ਇਹ ਵੀ ਸਟਾਈਲ ਹੀ ਹੈ।
ਇਹ ਵੀ ਸਟਾਈਲ ਹੈ। ਤੇ ਅਮਰਿੰਦਰ ਗਿੱਲ?
Best person.
ਹਾਕਮ?
ਉਸਤਾਦ ਬੰਦਾ ਜੀ।
ਬਿੰਨੂ ਢਿੱਲੋਂ?
ਮਾਸਟਰ ਆ, master. He is very nice person, seriously funny. 24 ਘੰਟੇ ਉਹ ਬੰਦੇ ਨਾਲ ਦਿਲ ਲੱਗਦਾ। ਜਦੋਂ ਇੱਕ ਨਾ ਹੁੰਦਾ ਆਰਟਿਸਟ ਗਾਣੇ ਸੁਣਾਉਣੇ, ਇਹ ਬਣਾਉਣਾ ਸਾਰਾ ਕੁਝ ਸੌਖਾ ਹੁੰਦਾ ਨਾ, ਕਿਸੇ ਬੰਦੇ ਦੇ ਮੂੰਹ ਤੇ ਹਾਸਾ ਲਿਆਉਣਾ, ਹਸਾਉਣਾ, ਉਹ ਕਿੰਨੀ ਚੀਜ਼ ਔਖੀ ਆ ਤੇ ਉਹ ਕਿੰਨੀ ਚੀਜ਼ ਵਧੀਆ ਹਨਾ। ਉਹ ਬੰਦੇ ਨੂੰ ਸਾਰੀ ਦੁਨੀਆ ਪਸੰਦ ਕਰਦੀ ਹੁੰਦੀ ਆ ਜਿਹੜਾ ਕਿਸੇ ਬੰਦੇ ਨੂੰ ਹਸਾਊਗਾ। He is a master.
ਹਸਾਓ, ਬਿਲਕੁਲ। Comedy?
Binnu.
ਅੱਛਾ, ਤੇ ਅਲਫਾਜ਼?
He is good friend of mine.
Okay, ਥੋੜੇ ਸੀਰੀਅਸ ਸੀਰੀਅਸ ਜਿਹੇ ਹੋ ਗਏ ਤੁਸੀਂ।
ਵਧੀਆ। Yeah, is good friend of mine.
Okay, and what else? Films?
ਕਰਨੀਆਂ ਚਾਹੀਦੀਆਂ ਬੰਦਿਆਂ ਨੂੰ, ਸਾਰੇ ਕਰਨ, ਵਧੀਆ ਗੱਲ ਹੈ।
Sardar Ji,
Sardar ji ਘੈਂਟ ਮੂਵੀ ਹੈ, hit movie.
Second Hand Husband,
It's good movie, ਮੈਂ ਗਿਆ ਸੀ ਸਕਰੀਨਿੰਗ ਤੇ।
and Punjabi cinema,
Punjabi cinema ਜਾ ਰਿਹਾ ਉੱਚੇ ਪੱਧਰ ਤੇ ਹੌਲੀ ਹੌਲੀ, ਤੇ ਉਹੀ ਗੱਲ ਹੈ ਵੀ ਇਹਨੂੰ ਨੁਕਸਾਨ ਨਾ ਹੀ ਪਹੁੰਚਾਈਏ, ਵੀ ਪੈਸੇ ਥੋੜ੍ਹੇ ਜਿਹੇ ਘੱਟ ਲੈ ਕੇ ਕੰਮ ਕਰ ਲਈਏ, ਪ੍ਰੋਡਿਊਸਰਸ ਦੀ ਵੀ ਹੈਲਪ ਕਰੀਏ ਵੀ ਅਗਲੀ ਫਿਲਮ ਵੀ ਕਰ ਲੈਣ ਉਹ।
and Ammy Virk,
Ammy Virk ਕਰ ਰਿਹਾ ਦੁਬਾਰਾ, ਉਹ ਕਈ ਕਲਾਕਾਰ ਵੀ ਸਮਝਦੇ ਹੋਣੇ ਗਾਣੇ ਮਰਮਰ ਆ ਗਿਆ, 2 ਸਾਲ ਕੋਈ ਕੀਤਾ ਨਹੀਂ, ਹੁਣ ਕਰਦੇ ਆ ਸ਼ੁਰੂ ਕੰਮ, ਲੱਗ ਜੂ ਸਾਲ ਤੱਕ ammy virk ਦੱਸਾਂਗੇ ਕੀ ਹੈ।
ਮਤਲਬ back in action.
ਯਾ, ਰੱਬ ਸੁੱਖ ਰੱਖੇ।
Okay, so it was wonderful talking to you, Ammy. Thank you so much ਸਾਡੇ ਨਾਲ ਗੱਲ ਕਰਨ ਲਈ ਤੇ ਤੁਹਾਡੇ ਜਿਹੜੇ ਪ੍ਰੋਜੈਕਟਸ ਨੇ, ਜਿਹੜਾ ਗਾਣਾ ਹੈ ਤੁਹਾਡਾ ਰੋਬਦਾਰ, ਓਨੇ ਹੀ ਰੋਬ ਨਾਲ ਲੋਕੀ ਵੀ ਉਹਨੂੰ ਪਸੰਦ ਕਰਨ ਤੇ all the best for Angrez.
ਨਹੀਂ, ਰੱਬ ਸੁੱਖ ਰੱਖੇ। Thank you so much, thanks lot, thank you so much.
Thank you.
Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।